ਆ ਕੇ ਕੈਮਰੇ ਚੱਕ
गौर से देखिए इस जनानी को।
ਜਨਾਨੀ ਕੋ ਕਦੇ ਮੜ ਜਾ ਬਾਹਰ ਉੱਠ ਕੇ ਵੀ ਚੱਲ ਜਿਆ ਕਰੋ, ਦੋ ਚਾਰ ਚੁਗਲੀਆਂ ਕਰਨੀਆਂ ਹੋਵੇ ਜੇ ਤੁਹਾਡੀਆਂ।
ਅੱਛਾ।
ਮੇਰੇ ਸਾਹਮਣੇ ਕਰਕੇ ਦਿਖਾਈ ਜਿਹਨੇ ਕਰਨੀ ਆ।
ਪਰ ਕਾਹਤੇ ਚੁਗਲੀਆਂ ਪਰ
ਨਹੀਂ, ਅੱਜ
ਮੇਰੇ ਸਾਹਮਣੇ ਕਰਕੇ ਦਿਖਾਈ ਚੁਗਲੀਆਂ ਨਹੀਂ ਕਰ ਸਕਦੀ ਤੂੰ।
ਕਾਹਤੇ ਆਂਟੀ ਬਹੁਤ ਵਧੀਆ, ਮੈਂ ਆਪ ਕਹਿੰਦੀ ਬਹੁਤ ਵਧੀਆ ਗੱਲ ਆ, ਪਾਪ ਜ਼ਰੂਰੀ ਧੋਣੇ ਆ, ਵਧੀਆ ਗੱਲ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਚੁਗਲੀਆਂ ਜੋਗਾ ਹੈ ਹੀ ਨਹੀਂ।
ਅੱਜ ਅਸੀਂ ਆਂਟੀ ਦੇ ਘਰ ਆਏ ਹੋਏ ਆ। ਆਂਟੀ ਨੇ ਬਹੁਤ ਵਧੀਆ ਗੱਲ ਕਰੀ। ਆਂਟੀ ਕਹਿੰਦੇ ਜ਼ਰੂਰੀ ਆਪਾਂ ਨੇ ਪਾਪ ਧੋਣੇ ਆ ਕਿਸੇ ਦੇ।
ਹਾਂ, ਹਾਂ, ਸਹੀ ਗੱਲ ਆ।
ਬਹੁਤ ਵਧੀਆ ਗੱਲ ਕਰਤੀ ਹਨਾ। ਤੇ ਤੁਹਾਨੂੰ ਪਤਾ ਹੀ ਹੈ ਨਾ।
ਆਂਟੀ ਨੇ ਨਹੀਂ ਨਹੀਂ, ਇੱਕ ਮਿੰਟ, ਆਂਟੀ ਨੇ ਇਹ ਵੀ ਕਿਹਾ ਵੀ ਇਹ ਚੁਗਲੀਆਂ ਜੋਗਾ ਹੈ ਹੀ ਨਹੀਂ ਭਾਈ।
ਆਹੋ,
ਮੇਰਾ ਮਿਹਨਤੀ ਬੰਦਾ ਹੈ ਭਾਈ।
ਕਾਹਦੀਆਂ ਚੁਗਲੀਆਂ? ਆਹ ਗੱਲ ਨਹੀਂ ਸੁਣੀ।
ਅਸੀਂ ਤਾਂ ਉਈਓ ਅਸੀਂ ਕਿ ਮਿਹਨਤ ਕਰਦੇ ਹੀ ਨਹੀਂ।
ਲੈ ਦੱਸ।
ਆਹੋ, ਫਿਰ ਅਸੀਂ ਮਿਹਨਤ
ਤੁਹਾਡੀ ਮਿਹਨਤ ਹੋਰ ਹੈ, ਇਹਦੀ ਮਿਹਨਤ ਹੋਰ
ਚਲੋ,
ਨਹੀਂ ਨਾ ਕਰਦੇ।
ਹੈ।
ਇਹ ਸਾਡੀ ਥੋੜਾ ਸਾਡਾ ਹਾਰਡ ਵਰਕ ਆ।
ਮੈਨੂੰ ਇਹ ਗੱਲ ਦੱਸੋ,
ਹਾਂ
ਕੱਖ ਟਕਾਉਂਦੀ ਨਾ ਟਕਾਉਂਦੀ ਕਿ ਨਹੀਂ ਟਕਾਉਂਦੀ?
ਹਾਂ,
ਮੇਰੇ ਕੋਲ ਦੱਸ ਤਾਂ ਦੋ।
ਲੈ ਦੱਸ। ਹਾਂ ਕਿ
ਗੋਹਾ ਤੁਹਾਡੇ ਬਰਾਬਰ ਖਿੱਚਦੀ ਕਿ ਨਹੀਂ ਖਿੱਚਦੀ? ਚਾਹੇ ਕਦੇ ਕਦੇ ਖਿੱਚਾਂ, ਤੁਹਾਡੇ ਬਰਾਬਰ ਮਸ਼ੀਨ ਲਵਾਉਂਦੀ ਕਿ ਨਹੀਂ ਲਵਾਉਂਦੀ?
ਅੱਛਾ, ਹਾਂ, ਅੱਛਾ। ਹੁਣ ਆਏ ਨਾ ਕਹਿ ਵੀ ਦੁੱਧ ਪਾਉਣ ਵੀ ਜਾਇਆ
ਕਹਿ ਕੇ ਦਿਖਾਓ ਮੈਨੂੰ ਮੈਂ ਕਿਆ ਕੰਮ ਨਹੀਂ ਕਰਦੀ।
ਕਰਦੀ ਹੈ, ਲਵਾਉਂਦੀ ਹੈ, ਕਰਦੀ ਹੈ।
ਕਰਨਾ ਨਾਲ। ਨਹੀਂ ਨਹੀਂ, ਕਰਦੀ।
ਵੀਡੀਓ ਕੱਢ ਕੇ ਆਂਟੀ ਤੁਸੀਂ ਐ ਕਰਿਓ, ਵੀਡੀਓ ਕੱਢ ਕੇ ਦੇਖਿਓ ਅੱਜ ਤੋਂ ਸਾਲ ਪਹਿਲਾਂ ਦੀਆਂ ਵੀ ਮੈਂ ਟਰੈਕਟਰ ਚਲਾਉਂਦੀ ਆ ਕਿ ਨਹੀਂ ਚਲਾਉਂਦੀ। ਬਾਪ ਕਿਸੇ ਨੂੰ ਕੁਛ ਕਹਿਣ ਦੀ ਲੋੜ ਨਹੀਂ। ਬਾਪ ਨੇ ਪੁੱਤਾਂ ਵਾਂਗ ਪਾਲੀ ਆ, ਪੁੱਤਾਂ ਵਾਂਗ, ਪੁੱਤਾਂ ਵਾਂਗ,
ਮੈਂ ਇਹ ਵੀ ਮਿਹਨਤੀ ਹੈ।
ਹਾਂ,
ਤੂੰ ਪੁੱਤਾਂ ਵਾਂਗੂ ਹੀ ਪਾਲਦੇ ਸਾਰੇ, ਕੁੜੀਆਂ ਸਹੁਰੇ ਤੋਰਨੀਆਂ ਹੁੰਦੀਆਂ,
ਕੁੜੀਆਂ ਵਾਂਗ ਨਹੀਂ।
ਠੀਕ ਆ।
ਹਾਂ,
ਪੁੱਤਾਂ ਵਾਂਗੂ ਹੀ ਪਾਲਦੇ ਆ।
ਸਾਰਿਆਂ ਨੂੰ,
ਇਹ ਆਂਟੀ ਤੇਰੀ ਤਾਂ ਗੱਲ ਇੱਧਰ ਥੋੜੇ ਤੇ ਕਹਿਣਾ ਪੈਂਦਾ ਹੁੰਦਾ। ਮਾਵਾਂ ਨੂੰ ਤਾਂ ਸਾਰੇ ਨਿਆਣੇ ਇੱਕ ਬਰਾਬਰ ਹੁੰਦੇ ਹੁੰਦੇ ਆ।
ਸਾਰੇ ਚਾਹੇ ਕੁੜੀ ਆ ਚਾਹੇ ਮੁੰਡਾ, ਮਾਂ ਬਾਪ ਨੂੰ ਤਾਂ ਬਰਾਬਰ ਹੀ ਹੁੰਦਾ ਭਾਈ।
ਬਾਕੀ ਕੁਦਰਤ ਆਏ ਨੇ ਦੇਣਾ ਜੋ ਦੇਣਾ ਬੱਚੇ ਨੂੰ।
ਹਾਂ, ਮਹਾਰਾਜ ਦੇ ਹੱਥ ਆ।
ਹਾਂ ਜੀ ਹਾਂ, ਹਾਂ ਜੀ ਹਾਂ। ਮਿਲੋ ਜੀ ਇੱਧਰ।
ਬੱਚੇ ਨੇ ਸਿੱਖਿਆ ਵੀ ਉਹਨੇ ਦੇਣੀ ਹੈ। ਸਾਡਾ ਤਾਂ ਬਸ ਇੱਕ ਧਰਮ ਹੈ, ਅਸੀਂ ਸੱਚੇ ਧਰਮ ਨਾਲ ਕਿਸੇ ਦੀ ਸੇਵਾ ਕਰਨੀ ਹੈ।
ਹਾਂਜੀ
ਵਾਹ,
ਹਾਂਜੀ, ਹਾਂ ਹਾਂ ਹਾਂ, ਬਿਲਕੁਲ ਜੀ,
ਬੇਈਮਾਨੀ ਨਾ ਕਰੋ ਕਿਸੇ ਦਾ।
ਕਿਸੇ ਬਜ਼ੁਰਗ,
ਬਿਲਕੁਲ ਬਿਲਕੁਲ ਬਿਲਕੁਲ।
ਕਰੇ ਕਰਾਵੇ ਆਪੇ ਆਪ, ਮਾਨਵ ਕੇ ਕਛੂ ਨਾ ਹੱਥ,
ਹਾਂ।
ਹਾਂ, ਕਿਸੇ ਬਜ਼ੁਰਗ ਦੀ ਸੇਵਾ ਕਰ ਲਓ, ਕਿਸੇ ਬਿਮਾਰ ਦੀ ਸੇਵਾ ਕਰ ਲਓ, ਉਹ ਸੇਵਾ।
ਉਹ ਗੱਲ ਹੋ ਜਾਣੀ।
ਹਾਂਜੀ, ਹਾਂ ਹਾਂ ਹਾਂ,
ਅਬਿੰਦਰ ਨੇ ਮੇਰੇ ਸਾਹਮਣੇ ਪੜ੍ਹੇ, ਸਭ ਕੁਝ ਦੇਖਦੇ ਤੇ।
ਹਾਂ, ਸਹੀ ਹੈ।
ਸਹੀ ਗੱਲ ਹੈ ਜੀ, ਬਿਲਕੁਲ ਬਿਲਕੁਲ ਜੀ।
ਤੁਸੀਂ ਵੀ ਸਤਿ ਸ੍ਰੀ ਅਕਾਲ ਬੁਲਾ ਦਿਓ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੰਮੀ ਵੰਗਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਕਈ ਵਾਰ ਫਿਰ ਐਂ ਹੋ ਜਾਂਦਾ ਨਾ ਦੀਦੀ, ਪਹਿਲਾਂ ਐ ਭਾਈ ਬੁਲਾ ਤੂੰ ਵੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਈ ਵਾਰ ਐਂ ਹੋ ਜਾਂਦਾ ਨਾ ਵੀ ਮੁੱਦਾ ਪਹਿਲਾਂ ਹੀ ਭਖ ਜਾਂਦਾ ਏ, ਸਤਿ ਸ੍ਰੀ ਅਕਾਲ ਬੁਲਾਉਣ ਦਾ ਟਾਈਮ ਫਿਰ ਬਾਅਦ ਵਿੱਚ ਹੀ ਮਿਲਦਾ।
ਮੰਮੀ ਪਤਾ ਕਿਆ ਕਰਦੇ ਆ, ਕੋਈ ਗੱਲ ਚੱਲਦੀ ਹੈ ਨਾ ਆਂਟੀ,
ਪਹਿਲਾਂ ਗੱਲ
ਹਾਂ,
ਆਈ ਨਹੀਂ ਆਈ ਨਹੀਂ ਆਈ ਨਹੀਂ ਆਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੰਮੀ ਤਾਂ ਐਂ ਕਰਦੇ।
ਆਂਟੀ ਕਦੇ ਗੌਰ ਨਾਲ ਦੇਖਿਓ ਜੀ।
ਤੂੰ ਵੀ ਆਣੀ ਉਮਰ ਪਰ ਆ ਗਈ ਇੱਧਰ ਨੂੰ, ਅਸੀਂ ਆਪਣੇ ਕੰਮਾਂ 'ਚ ਲੱਗੇ ਵੇ ਤੇ
ਹਾਂ
ਉਹ
ਸਾਨੂੰ ਸ਼ਰਮ ਆ ਜਾਂਦੀ ਹੈ।
ਹਾਂ
ਹਾਂ, ਅਸੀਂ ਗੱਲਾਂ ਲੱਗੀ ਤੇ ਆਪਣੀ ਗੱਲ।
ਮੰਮੀ, ਮੈਂ ਇੱਕ ਹੈਰਾਨ ਦੀ ਗੱਲ, ਮੰਮੀ ਸਤਿ ਸ੍ਰੀ ਅਕਾਲ ਨਹੀਂ ਬੁਲਾਉਣਾ ਭੁੱਲਦੇ, ਮਤਲਬ ਕਹਿਣ ਦਾ ਭਾਵ ਆਏ ਆ।
ਸ਼ਰਮ ਆਉਂਦੀ ਹੈ। ਹਾਂ, ਮਨਜੀਤ ਨੂੰ ਤਾਂ ਸੋਹਣਾ ਘਰ ਤੋਰਤਾ ਵਿਚਾਰੀ ਨੂੰ।
ਮੰਮੀ ਨੀ ਹੁਣ ਸ਼ਰਮ ਦੀ ਸਾਡੀ।
ਸਵੇਰੇ ਉੱਠ ਕੇ ਗਲਾ ਸਾਫ਼ ਕਰ ਲੈਂਦੀ ਆਪਣਾ।
ਨਾ ਹੁਣ ਨਹੀਂ ਹਾਂ, ਹੋਰ ਕਿਆ।
ਹਾਂ
ਨਾ ਭਾਈ, ਆਪਣਾ ਹੁਣ ਗਿਆ ਨਿਆਣੇ ਕੇ ਮਸਤ ਰਹੀਦਾ, ਜਿੱਕਣ
ਹੋਰ
ਹਾਂ
ਨਿਆਣੇ ਦਾ ਕੰਮ ਚੱਲਦਾ ਉਹ ਚਲਾਓ,
ਜਿਹੜੇ ਕੰਮ ਤੇ
ਹਾਂ
ਮਸਤ ਰਹੋ ਭਾਈ।
ਤੜਫਦੇ ਤੇ ਹੋ ਗਏ ਨਿਆਣੇ, ਵਿਆਹ ਹੋ ਗਏ ਬਸ।
ਇਹਨਾਂ ਦਾ ਕੰਮ ਕਰ, ਇਹਨਾਂ ਕਰੇ ਖੁਸ਼ੀ ਹੈ ਸਾਡੀ।
ਹਾਂ, ਹੁਣ ਆਏ ਆਂਟੀ ਜੀ ਵੈਸੇ ਵੀ ਮਾਂ ਬਾਪ ਦੀ ਕਬੀਲਦਾਰੀ ਨਜਿੱਠ ਹੋ ਗਈ, ਹੁਣ ਟੈਨਸ਼ਨ ਫਰੀ ਆ।
ਮੈਨੂੰ ਕਹਿੰਦਾ ਤਾਂ ਪਿਛਲੇ ਸਾਲ ਆ ਤੇਰੇ ਪਤੀ ਦੇਵ, ਕਹਿੰਦਾ ਆਂਟੀ ਨੂੰ ਗੱਲਾਂ ਹੋ ਗਈਆਂ, ਵਿਹਲੀ ਹੋ ਗਈ ਹੁਣ ਤਾਂ ਆ ਜੀ।
ਵਾਹ।
ਮੈਂ ਤੁਹਾਡੇ ਵੀ ਆ ਜਾਣੀ, ਆ ਕੇ ਨਹੀਂ ਵਿਹਲੀ ਹੋ ਗਈ, ਜਦੋਂ ਆ ਗਈ ਮੈਂ ਤੇਰੇ ਵੀ ਆ ਜਾਣੀ, ਰੁਕ ਜਾ ਹੁਣ।
ਹੋਰ ਕਹਿੰਦਾ ਵੀ ਵਿਹਲੀ ਹੋ ਜਾਣਾ।
ਹਾਂ,
ਆ ਜਿਗਰ ਕਹਿੰਦੀ ਦੋ ਬਹੂਆਂ ਹੋ ਗਈਆਂ।
ਆ ਵੀ ਸੁੱਤਾ ਪਿਆ।
ਹਾਂ।
ਆ ਵੀ ਸੁੱਤਾ ਪਿਆ।
ਆ ਸਾਡਾ ਭਾਈ ਲੱਡੂ ਸੁੱਤਾ
ਅਜੇ ਤਿੱਖੂ।
ਨਹੀਂ ਵੈਸੇ ਆਂਟੀ ਦੇ ਮੈਂ ਦੇਖਿਆ ਕਈ ਵਾਰੀ ਬੋਲ ਛੇਤੀ ਸੱਚ ਪੂਰੇ ਹੁੰਦੇ ਆ।
ਪਿਆ। ਹਾਂ
ਹੋਰ।
ਜਿਹੜਾ ਕੁਝ ਬੋਲ ਦਿੰਦੇ ਆ ਨਾ ਜਿੰਨੇ ਟਾਈਮ 'ਚ ਉਨੇ ਟਾਈਮ ਨਾਲ ਹੋ ਜਾਂਦਾ।
ਹਾਂ ਹਾਂ, ਨਾ ਠੀਕ ਆ, ਠੀਕ।
ਫਿਕਰ ਨਾ ਕਰ ਕਹਿੰਦੀ, ਹੋ ਜਾਣਾ ਇਹਦਾ ਵੀ, ਅੱਜ ਨਹੀਂ ਬਹੂ ਛੇਤੀ।
ਹਾਂ।
ਮੈਨੂੰ ਤਾਂ ਕਹਿੰਦਾ ਨਾ ਕੀੜੀ ਦੇ ਘਰ ਨਰੈਣ ਆਇਆ।
ਯਾ।
ਆਏ ਤੇਰਾ ਪਤੀ ਦੇਵ
ਆਂਟੀ ਤਾਂ ਹੀ ਕਹਿੰਦਾ ਸੀ।
ਤੂੰ ਬੜਾ ਕੀੜੀ ਦੇ ਘਰ ਨਰੈਣ ਆਇਆ।
ਪਿੰਦਾ। ਹੋਰ ਅਸੀਂ ਕੀੜੀ।
ਬਹੂ ਆਈ ਪਿੰਡ ਚ ਹਲਾ ਲਾਲਾ ਮੱਚ ਗਈ।
ਮੈਨੂੰ ਕਹਿੰਦਾ, ਮੈਨੂੰ ਕਹਿੰਦਾ ਕੀੜੀ ਦੇ ਘਰ ਨਰੈਣ ਆਇਆ।
ਹਾਂ।
ਨਹੀਂ ਹਾਂ, ਮੈਂ ਕਹਿੰਦੀ ਮੈਂ ਆਪਣੇ ਆਪ ਨੂੰ ਕਹਿੰਦੀ ਆ, ਮੈਂ ਕਿਹਾ ਇਹ ਲੋਕਾਂ ਨੇ ਕਹਿਣਾ ਲਾਗ ਪਾਦੇ ਨੇ, ਬਹੂ ਆਈ ਹਲਾ ਲਾਲਾ ਮੱਚ ਗਈ ਹੈ। ਹੋਲੀ ਵਾਲੇ ਦਿਨ ਜਿਹੜੇ ਸਾਡੇ ਹੋਲੀਏ ਹੋਏ ਵੇ ਤੇ ਛੋਟੇ ਬਹੂ ਨੇ ਸਾਰਾ ਕੁਝ ਵਿਗਾੜਤਾ। ਤਾਂ ਕਹਿੰਦੀ ਆ।
ਹੋਰ।
ਨਹੀਂ ਚੱਲ ਆਪਣੇ
ਵਿਗਾੜਨਾ ਕਾਹਦੇ ਭਾਈ, ਸਵਾਰਨਾ ਹੈ।
ਨਹੀਂ ਵਿਗਾੜਿਆ ਨਹੀਂ ਹੈ, ਇਹ ਤਾਂ ਆਪਣੀ ਖੁਸ਼ੀ ਉਹ ਕਰੀ ਹੈ।
ਆਪਣੇ ਹਾਂ ਆਪਣੇ
ਹੂੰ।
ਆਪਣੀ ਹੋਲੀ ਮਨਾਈ, ਆਪਣੀ ਖੁਸ਼ੀ ਉਹ ਕਰੀ ਹੈ, ਵੰਡੀ ਹੈ।
ਖੁਸ਼ੀ ਮਨਾ ਲਈ ਬਸ।
ਹਾਂ, ਖੁਸ਼ੀ ਵੰਡੀ ਭਾਈ ਸਾਰੇ ਘਰਾਂ।
ਹਾਂ, ਆਪਣੇ ਘਰਾਂ, ਬਿਲਕੁਲ ਆਪਣੇ ਘਰਾਂ ਖੁਸ਼ੀ ਮਨਾਈ।
ਹਾਂ, ਹੋਰ ਕੀ।
ਨਾ ਗੱਲਾਂ ਦਾ ਗੱਲਾਂ ਭਾਈ, ਨਜ਼ਾਰਾ ਬਹੁਤ ਆਇਆ।
ਅਜੇ ਤਾਂ ਇਹਨਾਂ ਨੇ ਮੈਨੂੰ ਰੰਗ ਦੇਣਾ ਤਾਂ ਮੈਂ ਬਚ ਗਈ।
ਇਹ ਸਾਡੇ ਬਥੇਰੇ ਕਹੀਏ ਨਹੀਂ, ਮੈਨੂੰ ਦੁਕਾਨ ਤਾਂ ਆਉਂਦੀ ਆ ਭਾਈ।
ਹਾਲੇ ਤਾਂ ਕੂੜਾ ਪਾਉਣ ਲੱਗਿਆ ਤਾਂ ਕੂੜਾ ਵੀ ਥੋੜਾ ਜਿਹਾ ਲੇਟ ਹੋ ਗਿਆ।
ਨਹੀਂ। ਆਇਆ ਤਾਂ ਪਰ ਵਿਚਾਰੇ ਰੰਗ ਨਹੀਂ ਕੱਢਿਆ।
ਹਾਂ, ਉਹ ਸਮੋਸੇ ਖਿਲਾ ਕੇ ਖੁਸ਼ ਕਰ ਗਏ ਸਾਰਿਆਂ ਨੂੰ।
ਨਹੀਂ ਕਹਿੰਦੇ ਤੁਸੀਂ ਤਾਂ ਨਹਾ ਧੋ ਕੇ ਫਿਰਦੇ ਹੁਣ, ਕਹਿੰਦਾ ਹੋਲੀ ਕਿਹਦਾ ਖੇਲਣੀ ਹੈ।
ਹਾਂ
ਹੋਰ ਕਿਆ, ਪਹਿਲਾਂ ਸਮੋਸੇ ਖਿਲਾਏ ਸਭ ਨੂੰ ਰਜਾ ਕੇ, ਫਿਰ ਚਲੇ ਗਏ, ਖੁਸ਼ ਹੋ ਗਏ ਫਿਰ।
ਹੋਰ ਸਮੋਸੇ ਲਿਆਂਦੇ। ਹੋਰ।
ਹਾਂ।
ਹਾਂ। ਹਾਏ ਗਰਮੀ ਲੱਗਦੀ ਹੈ ਮੈਨੂੰ।
ਅਸੀਂ ਜਾਨੂੰ ਨਹਾ ਲਏ ਤੇ।
ਨਹੀਂ, ਸ਼ਾਮ ਨੂੰ ਚਾਚਾ ਜੀ ਨਹੀਂ ਆਏ ਸ਼ਾਮ ਨੂੰ।
ਅੱਛਾ।
ਉਦਣ ਹੋਲੀ ਵਾਲੇ ਦਿਨ ਆਪਾਂ ਹਾਂ ਆਏ ਵੇ ਤੇ ਘਰਾਂ ਉਹ।
ਸਾਜਰੇ ਲੱਗੇ ਨਾ ਸ਼ਾਮ ਦੁਪਹਿਰ ਨੂੰ ਬਣ ਦੋ।
ਸਵੇਰੇ ਤਾਂ।
ਹਾਂਜੀ ਹਾਂਜੀ, ਸ਼ਾਮ ਨੂੰ ਆਏ ਹੋਏ ਤੇ ਜੀ।
ਅੱਛਾ ਅੱਛਾ।
ਮੈਨੂੰ ਤਾਂ ਗਰਮੀ ਬਹੁਤ ਲੱਗਦੀ ਹੈ।
ਗਰਮੀ ਤਾਂ ਲੱਗਦੀ ਹੈ ਨਾ।
ਗਰਮੀ ਲੱਗਦੀ ਆ।
ਹੁਣ ਨਾ ਠੰਡੀਆਂ ਚੀਜ਼ਾਂ ਖਾ ਸਕਦੀ ਨਾ ਗਰਮ ਕਰ ਸਕਦੀ।
ਹਾਂ, ਬਿਲਕੁਲ ਬਿਲਕੁਲ ਜੀ, ਸਹੀ ਗੱਲ ਆ।
ਕਰ ਲਿਆ।
ਘੜੇ ਦਾ ਪਾਣੀ ਲਿਆ ਕੇ ਰੱਖ ਦੋ, ਪੀ ਲੈ ਕਰਨ ਫਿਰ ਜਿਹਦਾ ਨਾ ਦਿਓ ਭਾਈ, ਗਲਾ ਗਈ ਖਰਾਬ ਹੈ ਇਹ ਤਾਂ।
ਹਾਂ।
ਹਾਂ ਜੀ ਹਾਂ।
ਨਹੀਂ ਨਹੀਂ ਨਹੀਂ, ਠੀਕ ਆ ਬਸ।
ਨਹੀਂ, ਉਹ ਘੜੇ ਵਾਲਾ ਪਾਣੀ ਮੈਂ ਦੇਖਦਾ ਜੀ, ਘੜਾ ਬੜੇ ਘੜੇ ਨੂੰ ਨਾ ਟੁੱਟੀ।
ਆਹ ਤਾਂ ਬੁੱਕ ਵਾਟਰ ਕੂਲਰ ਲੈ ਆਈ ਉਹ ਦੂਆ ਮਿੱਟੀ ਦਾ।
ਮਿੱਟੀ
ਹਾਂਜੀ ਹਾਂ।
ਹਾਂ ਆਂਟੀ, ਉਹ ਵੀ ਵਧੀਆ ਨਾਲੇ
ਵਾਲਾ ਮਿਲ ਜਾਣਾ।
ਕਿਹੜਾ ਛੱਡ ਦੇ।
ਆਂਟੀ ਸਿਹਤ ਲਈ ਕਿੰਨਾ ਵਧੀਆ ਨਾਲੇ।
ਹੋਰ
ਹਾਂ ਹੋਰ।
ਹਾਂਜੀ ਹਾਂ, ਬਿਲਕੁਲ।
ਇਹ ਤਾਂ ਇਹੀ ਪੀ ਕੇ ਖੁਸ਼ ਹੈ।
ਮੈਂ ਤਾਂ ਖੁਸ਼ ਹਾਂ ਆਂਟੀ ਉਹ ਚੀਜ਼ਾਂ ਪੀ ਕੇ, ਮੈਨੂੰ ਪੁਰਾਣੇ ਜ਼ਮਾਨੇ
ਹੂੰ।
ਹਾਂ।
ਤਾਂ ਮੈਂ ਹੁਣ ਚਰਖਾ ਸਿੱਖਣਾ, ਹੁਣ ਮਾਲਾਂ ਤੇ ਚਰਖਾ ਚੱਕਣਾ ਇੱਕ ਦਿਨ।
ਅਜੇ ਲਾਪਰੀ
ਲੈ ਚਾਰ
ਅਜੇ ਲਾਪਰੀ ਨੂੰ ਨਹੀਂ ਪਸੰਦ ਹੈਗਾ ਉਹ ਪੀਂਦੀ ਦੂਆ ਪਾਣੀ ਫਿਲਟਰ ਵਾਲਾ।
ਹੂੰ।
ਨਹੀਂ, ਉਹਦੇ ਹੀ ਫਿਲਟਰ ਪਾ ਲਓ।
ਫਿਲਟਰ। ਹਾਂ, ਉਹਨੂੰ ਫਿਲਟਰ ਪਸੰਦ ਹੈ।
ਉਹਦੇ ਹੀ ਫਿਲਟਰ।
ਮੈਂ ਫਿਲਟਰ ਵਾਲਾ ਆਂਟੀ ਤਾਂ ਨਹੀਂ
ਉਹ ਵੈਸੇ
ਇਹ
ਪੀਂਦੀ, ਉਹਦੇ ਚ ਜਿਹੜੇ ਤੱਤ ਜਿਹੜੇ ਸਰੀਰ ਨੂੰ ਜ਼ਰੂਰੀ ਵੀ ਆ ਨਾ, ਉਹ ਵੀ ਮਰ ਜਾਂਦੇ ਆ।
ਪਾਣੀ ਦੇ ਤੱਤ ਮਾਰ ਜਾਂਦੇ ਹਾਂ, ਮਰ
ਫਿਲਟਰ ਵਾਲਾ ਪਾਣੀ ਆਂਟੀ ਚਾਹੀਦਾ ਉਹ ਚ।
ਵੈਸੇ
ਉਹ ਤਾਂ ਦੂਆ ਹੀ ਚਾਹੀਦਾ।
ਦੂਆ ਨਾ ਨਾ ਗੋਗੇ ਦੀ ਉਹ ਪਾਉਂਦੀ ਹੈ ਬਿਜਲੀ ਵਾਲਾ ਨਹੀਂ, ਦੂਆ ਫਿਲਟਰ ਆ, ਜਿਹੜੇ ਆਮ ਸਾਦੇ ਫਿਲਟਰ ਆ।
ਉਹ ਨਹੀਂ ਨਾ।
ਜਿਹੜੇ ਤੈਨੂੰ ਦਿੱਤਾ ਬਾਈ ਨੇ।
ਹਾਂ,
ਆਹੋ,
ਹਾਂ ਹਾਂ
ਉਹ
ਮੈਂ
ਉਹ।
ਵੈਸੇ ਆਂਟੀ ਗੱਲ ਪਤਾ ਕਿਆ ਜੀ, ਜਿਹੜਾ ਘੜੇ ਮਾ ਪਾਣੀ ਪੈ ਗਿਆ ਉਹ ਇੱਕ ਤਰ੍ਹਾਂ ਦਾ ਫਿਲਟਰ ਹੀ ਹੋ ਜਾਂਦਾ।
ਆਂਟੀ ਨਾਲੇ ਅਸੀਂ ਉਹਦੇ ਵਿੱਚ ਨਾ,
ਨਹੀਂ, ਮਤਲਬ ਆਪਣਾ ਪਾਣੀ ਖਰਾਬ ਕਰਕੇ ਕਹਿੰਦੇ ਆ ਆਪਣਾ ਪਾਣੀ।
ਹਾਂਜੀ ਹਾਂ।
ਆਂਟੀ ਉਹਦੇ ਚ ਪੁਦੀਨਾ ਗੇਰ ਦੇਣਾ, ਇੱਕ ਨਿੰਬੂ ਗੇਰ ਦੇਣਾ, ਇੱਕ ਖੀਰਾ ਗੇਰ ਦੇਣਾ, ਬਸ ਉਹ ਪੀ ਜਾਣਾ।
ਉਹ ਪੀ ਜਾਓ।
ਹੂੰ ਹੂੰ
ਉਹ ਸਭ ਨਾਲੋਂ ਵਧੀਆ ਚੀਜ਼ ਆ। ਉਹਦੇ ਕੀ ਹੁੰਦਾ? ਐਲਕਲੇਨ ਵਾਟਰ ਬਣ ਜਾਂਦਾ, ਉਹ ਖੂਨ ਸਾਫ਼ ਕਰਦਾ, ਸਰੀਰ ਦੀ ਗੰਦਗੀ ਸਾਰੀ ਸਾਫ਼ ਕਰ ਦਿੰਦਾ
ਮੈਨੂੰ ਵੀ ਦੱਸ ਦੇ।
ਵਧੀਆ ਰਹਿੰਦਾ।
ਉਹ।
ਖਟਾਈ ਵੀ ਵਿੱਚੇ ਰਲ ਜਣੀ।
ਬੂਟਾ ਵੀ
ਹੂੰ
ਸਭ ਕੁਝ ਰਲਣਾ ਵਿੱਚ।
ਨਹੀਂ ਕਾੜੇ ਬੂਟਾ ਪੀਂਦੇ ਹੈਗੇ, ਇਹਦੇ ਵਿੱਚ ਮਾੜਾ ਮੋਟਾ ਲੂਜ਼ ਕਰ ਲਓ ਉਹਨਾਂ ਨੂੰ।
ਹੂੰ।
ਹੂੰ।
ਉਹ ਤਾਂ ਠੀਕ ਹੈ। ਮੈਂ ਲਿਆਉਂਗੀ ਹੁਣ ਕੱਚਾ ਤੇ ਮੰਗਾਉਂਗੀ ਬਿੰਦੇ ਤੇ, ਨਹੀਂ ਆਪ ਗਏ ਤਾਂ ਆਪ ਲਿਆਉਂਗੇ ਤਾਂ।
ਬਿਲਕੁਲ।
ਨਹੀਂ ਫਿਰ ਸਾਡੇ ਹੈਗੇ ਤਰਖਾਣ ਉੱਥੇ।
ਉਹਨੇ ਤੇ ਲੈ ਲਓ, ਮੰਗਾ ਲਿਓ ਉਹਨੇ ਤੇ।
ਹੂੰ।
ਤੇ ਖਾਣਾ ਵੀ ਮਿਲਣਾ ਉਹ।
ਹੋਰ ਕੀ ਨਾ ਉਹਨਾਂ ਤੇ
ਮੰਮੀ ਇਹ ਆਂਟੀ ਲਾਗ ਪਿੰਡ ਨਾ
ਕੁਮਾਰਾ ਕੁਮਾਰਾ ਭੈਣੀ।
ਕੁਮਾਰਾਂ ਤੇ
ਉਹ ਤਰਖਾਨ ਕਹਿਤਾ, ਘੁਮਿਆਰ ਕਹਿ।
ਕੁਮਾਰ, ਸੌਰੀ
ਕੁਮਾਰ ਹੁੰਦੇ ਕੁਮਾਰ।
ਕੁਮਾਰ ਭੈਣੀ ਹੈ।
ਕੁਮਾਰ। ਤਰਖਾਣ ਤਾਂ ਲੱਕੜੀ ਵਾਲੇ ਹੁੰਦੇ ਹਨਾ।
ਹਾਂ ਬਿਲਕੁਲ ਸਹੀ ਗੱਲ।
ਲੋ ਜੀ, ਚਾਹ ਵੀ ਆ ਗਈ।
ਲਓ ਭਾਈ ਚਾਹ ਆ ਗਈ ਜੀ।
ਫਸਟ ਟਾਈਮ ਬਣਾਇਆ ਪੌਪਕੌਰਨ।
ਭਾਈ ਮਨੀ ਨੇ ਚਾਹ ਲਿਆਂਦੀ ਹੈ।
ਐ ਗਰਮਾ
ਫਸਟ ਟਾਈਮ ਬਣਾ ਕੇ ਲਿਆਈ ਸਾਡੀ ਭਾਈ।
ਵੈਰੀ ਗੁੱਡ।
ਗਰਮਾ ਗਰਮਾ
ਹੋਈ ਤੁਸੀਂ ਆਈ ਇਹਨੂੰ ਬਣਾ ਕੇ
ਵੈਰੀ ਗੁੱਡ।
ਪੌਪਕੌਰਨ।
ਲੈ।
ਪਾਪਾ ਨੇ ਪਹਿਲੀ ਵਾਰ ਬਣਾਏ।
ਭਾਈ ਮੈਂ ਤਾਂ ਖਿੱਲਾ ਕਹਿਣੀ ਇਹਨੂੰ।
ਜੋ ਵੀ ਹੈ।
ਚੱਲ ਖਿੱਲਾ ਚਾਹੇ ਪੌਪਕੌਰਨ।
ਅਸੀਂ ਤਾਂ ਪੰਜਾਬੀ, ਤੁਸੀਂ ਕਹੋ
ਹਾਂ
ਮੈਨੂੰ ਆਣਾ ਮੰਮੀ।
ਓਪਨ ਓਪਨ ਕਿਆ ਕਹਿੰਦੀ ਹੈ।
ਪੌਪਕੌਰਨ
ਉੱਪਰ।
ਓਪਨ
ਓਪਨ ਹੈ, ਓਪਨ ਬਣਾਇਆ ਓਪਨ।
ਭਾਈ ਅਸੀਂ ਤਾਂ ਖਿੱਲਾ ਕਹਿਣੀ ਆ ਦੋਹਾਂ ਨੇ,
ਓਪਨ।
ਹਾਂ
ਸਾਡੇ ਤਾਂ ਉਹ ਤਾਂ ਦੁਨੀਆ ਨੂੰ ਬਦਲਾ ਤਾਂ ਨਹੀਂ ਇੰਦਰ ਕੋ ਦੱਸੂਗੀ ਮੈਂ ਕਿਹਾ ਮੈਨੂੰ ਪੰਜਾਬੀ ਉਡਾ ਦੇ, ਮੈਨੂੰ ਬਦਲਾ ਕਿਆ
ਹਨਾ। ਹਾਂ ਹੋਰ ਕਿਆ,
ਇੱਕ
ਅੰਗਰੇਜ਼ੀ ਮੈਂ ਕਿਆ ਕਹਿੰਦੀ ਹੈ।
ਮੈਂ ਤਾਂ ਹੀ ਕਹਿੰਦੇ ਅਸੀਂ ਤਾਂ ਭਾਈ
ਨੰਬਰ ਪਰ ਲਾ ਦੇ ਪੱਖਾ, ਇੱਕ ਦੋ ਨੰਬਰ ਪਰ ਲਾ ਦੇ।
ਇੱਕ ਦੋ ਨੰਬਰ।
ਪੰਜਾਬੀ ਕਹਿਣੀ ਅਸੀਂ ਤਾਂ ਭਾਈ ਖਿੱਲਾ।
ਹੂੰ ਖਿੱਲਾਂ
ਹੋਰ ਕਿਆ,
ਇਹਨੂੰ ਟੀਮ ਨੂੰ ਦੇ ਇੱਧਰ ਨੂੰ ਪਾ ਦੇ।
ਸਿੱਧੀ ਭਾਸ਼ਾ 'ਚ ਖਿੱਲਾਂ।
ਨਹੀਂ ਨਹੀਂ ਆਂਟੀ, ਤਾਂ ਕਿਆ ਵਾ ਮੈਂ
ਅੱਛਾ।
ਨਹੀਂ ਆਏ ਤਾਂ ਉਹ ਕੰਬਲ ਦਿੱਤਾ ਬਾਜੀ ਉੱਪਰ।
ਘਰਾਂ ਲਾਇਆ ਵਾ।
ਨਿਆਣੇ ਦੀ ਊਂ ਵੀ ਤਾਂ ਗਰਮ ਹੁੰਦਾ ਆਂਟੀ ਪਾਣੀ।
ਬਸ ਬਸ।
ਬਾ ਇੰਨਾ ਕੁ ਤੇਜ਼ ਠੀਕ ਆ।
ਇਹਨੂੰ ਵੀ ਲੱਗੀ ਜਾਊ, ਸਭ ਨੇ ਲੱਗੀ ਜਾਊ।
ਆ ਜਾਓ। ਹੋਰ ਠੀਕ ਹੈ?
ਹਾਂਜੀ, ਵਧੀਆ।
ਪੜ੍ਹਾਈ
ਵਧੀਆ ਚੱਲ ਰਹੀ ਹੈ।
ਕੀ ਕਰਦੇ ਆ?
ਕਾਲਜ
MBA finance.
MBA ਕਰਦੇ ਆ। ਕਿੱਥੇ?
ਮੈਂ LPU ਤੋਂ ਕਰ ਰਹੀ ਹਾਂ।
ਮੇਰੇ ਕੋਲ ਤਾਂ ਨੰਬਰ ਤੇਰਾ ਫੇਰ ਨਿਕਲ ਗਿਆ।
ਫਿਰ ਲੈ ਲਿਓ, ਕੋਈ ਨਹੀਂ।
ਹੁਣ ਕਮਲਜੀਤ ਨੂੰ ਬਣਾ ਰਿਸ਼ਤਾ, ਕਮਲਜੀਤ ਨੂੰ।
ਉਹ ਕਹਿੰਦਾ ਮੁੱਲ ਖਰੀਦਣਾ ਕਦੇ ਲੈ ਦੁਬਾਰਾ।
ਲੈ ਭਰ ਕੇ
ਕੌਣ ਕਮਲਜੀਤ?
ਕਮਲੂ ਆਪਣਾ ਕੈਨੇਡਾ ਨੂੰ ਗਿਆ ਜਿਹੜਾ।
ਤਾਂ ਚਲੇ ਗਿਆ ਬਾਹਰ।
ਆਹ ਮੁੰਡਾ ਵਾ।
ਹੁਣ ਜੇ ਕਿਸੇ ਨੇ ਕਹਿਤਾ ਵੀ ਲਿਆਓ ਮੁੰਡਾ ਦਿਖਾਓ, ਮੈਂ ਕਿਹਾ ਕਹੂੰਗੀ ਕੈਨੇਡਾ ਜਾਓ।
ਨਾ ਫੇਰ ਵੀਡੀਓ ਕਾਲ ਚੱਲਦੀ ਆ ਹੁਣ ਤਾਂ ਸਿੱਧੀ
ਫੇਰ ਤਾਂ ਕਿਹਾ ਅਗਲੇ ਨੂੰ ਕਹੋ ਹਾਂਜੀ ਭਾਈ
ਦਿਖਾ ਦੀ ਕਰ ਪਹਿਲੇ।
ਫੋਟੋਆਂ ਦਾ।
ਪਾਪਾ ਮੈਂ ਅਰਦਾਸ ਕਰਦੀ ਤੇ ਬਾਬਾ ਜੀ ਨੂੰ ਵੀ ਕਰ ਦੋ ਕੁਛ।
ਕੈਨੇਡਾ।
ਹਾਂ
ਮੈਂ ਤਾਂ ਖੁਦ ਆਂਟੀ ਬਹੁਤ ਤਰਸੀ ਵੀ ਆ ਸੁਹਾਗ ਗਾਉਣੇ, ਘੋੜੀਆਂ ਗਾਉਣੇ।
ਹੂੰ।
ਮੈਂ ਤਾਂ ਮੰਮੀ ਨੂੰ ਬਥੇਰਾ ਕਹਿੰਦੀ ਆ ਕੋਈ ਵਿਆਹ ਲਿਆਓ, ਮੈਂ ਕਿਹਾ ਸਿੱਠਣੀਆਂ
ਮੈਨੂੰ ਵਿਆਹ ਨਹੀਂ ਆਉਂਦਾ ਛੇ ਛੇ ਤੇ ਕੋਈ
ਤਾਂ ਜਸਪ੍ਰੀਤ ਨੇ ਕਿਹੜਾ ਕੋਈ ਦੇਖਿਆ ਤਾਂ ਵਿਚਾਰੀ ਦਾ,
ਦੇਣੀਆਂ।
ਨੋਰ
ਉਹ ਉਹਨੂੰ ਵੀ ਕੋਈ ਦੇਖਿਆ ਹੈਗਾ।
ਮੇਰਾ ਤਾਂ ਬਹੁਤ ਦਿਲ ਕਰਦਾ।
ਕੀ ਨਹੀਂ।
ਜਸਪ੍ਰੀਤ ਨੇ ਸੰਤੂ ਦੀ ਬਹੂ ਨੇ ਤੁਹਾਡੇ ਵਿਆਹ ਨੂੰ ਨਿਆਣੇ ਛੋਟੇ ਤੇ
ਹਾਂ ਜੀ ਹਾਂ ਸਹੀ ਗੱਲ ਆ।
ਜਾਂ ਨਿਆਣੇ ਛੋਟੇ ਜਾਂ ਜਾ ਨਹੀਂ ਘੱਟ ਗਈਆਂ ਤਾਂ ਹੈ ਵਿਚਾਰੀਆਂ, ਤਾਂ ਜਾਂਦੀ ਰਹੀਆਂ, ਪਰ
ਟਾਈਮ ਟਾਈਮ ਨਾਲ ਗਈਆਂ।
ਹੂੰ
ਇਹ ਨਹੀਂ ਹੈਗਾ ਨਹੀਂ ਬੰਦਾ ਸਾਰੇ ਪ੍ਰੋਗਰਾਮ ਦੇਖਦਾ।
ਬਿਲਕੁਲ। ਇੱਕ ਬਾਈ ਸਾਡਾ ਉਹ ਆ ਭਾਬੀ ਜੀ, ਉਹ ਗਏ ਵੇ ਇਟਲੀ ਭਾਈ।
ਅੱਛਾ ਵਧੀਆ।
ਹਰਿੰਦਰ ਵੀਰਾ
ਹਾਂ, ਇਹ ਦਿਲ ਦਿਖਾ ਦਿਆ।
ਆ ਵਿਆਹ ਦੀ ਫੋਟੋ ਉਹਨਾਂ ਦੇ ਜੀ।
ਓਏ ਹਾਏ,
ਨਹੀਂ, ਵੀਰਾ ਇਟਲੀ ਗਿਆ ਵਾ, ਦੀਦੀ ਤਾਂ
ਨਾ ਨਾ ਭਾਬੀ ਵੀ ਨਾਲੇ ਆ।
ਸਾਰੇ
ਭਾਬੀ ਵੀ
ਤਿੰਨ ਮੁੰਡੇ
ਉਹ ਵੀ ਨਾਲ
ਨਾਲੇ, ਨਿਆਣੇ ਵੀ ਐ।
ਆ
ਤੈਨੂੰ
ਨਿਆਣੇ ਉੱਥੇ ਹੋਏ ਆ
ਇਟਲੀ ਆ ਇਹ। ਆ ਇਹਨਾਂ ਦੀ ਬੇਟੀ ਹੈ ਜੀ।
ਮੁੰਡੇ ਦੀ ਲਾਈ ਵੀ ਨੀ ਆਂਟੀ ਨਾ।
ਮੁੰਡੇ ਦੀ ਲੈ ਗਈ ਬਣਵਾਈ ਤੀ ਜਿਹੜੀ।
ਅੱਛਾ, ਉਹ ਨਾਲ ਲੈ ਗਏ।
ਉਹਦੇ ਨਾਲ ਮਨੀਕਰਨ ਸਾਹਿਬ ਅੱਜ।
ਹਾਂ ਮਨੀਕਰਨ ਸਾਹਿਬ ਦੀ ਵੀ ਦਿਖ ਗਈ ਵਿੱਚ।
ਇਟਲੀ ਦੇ ਕੋਲ
ਨਾ ਨਾ
ਹੈ।
ਓਏ ਮੰਮੀ ਉਹ ਫੋਟੋ ਦੇ ਕੋਲ।
ਅੱਛਾ ਮੈਂ
ਮੰਮੀ ਕਹਿੰਦੀ ਇਟਲੀ ਦੇ ਕੋਲ।
ਤਾਂ ਹੀ ਅੱਗੇ ਅੱਗੇ
ਨਹੀਂ ਨਹੀਂ,
ਇਹ ਮੇਰਾ ਨਾ ਸੁਪਨਾ, ਮੈਂ ਤੁਹਾਨੂੰ ਦੱਸਾਂ ਨਾ ਆਂਟੀ, ਮੇਰਾ ਬਹੁਤ ਬੜਾ ਸੁਪਨਾ ਹੈ ਮੰਮੀ ਨੂੰ, ਮੰਮੀ ਤੇ ਪਾਪਾ ਜੀ ਨੂੰ ਇੱਕ ਮੈਂ ਮਨੀਕਰਨ ਸਾਹਿਬ, ਇੱਕ ਹਰਮੰਦਰ ਸਾਹਿਬ, ਇੱਕ ਹਜੂਰ ਸਾਹਿਬ, ਇਹ ਤਿੰਨ ਜਗ੍ਹਾ ਘੁਮਾਉਣਾ ਹੀ ਘੁਮਾਉਣਾ।
ਇਟਲੀ ਕੋਲ ਮਨੀ ਕਰਨ।
ਹਾਂ
ਚੱਲਣਾ ਮੈਂ ਤਾਂ ਆਪ ਜਾਣਾ।
ਹਾਂ ਚੱਲਾਂਗੇ ਆਪੇ ਆਂਟੀ।
ਫਿਰ ਇਕੱਠਾ ਹੀ ਟੂਰ ਬਣਾ ਲਵਾਂਗੇ।
ਆਂਟੀ ਵੀ ਨਾਲ ਤਿਆਰ ਹੋਊਗੀ, ਦੇਖ ਲਓ ਹੁਣ ਤਿੰਨ ਜਣਿਆਂ ਨੂੰ ਭੇਜ ਦੇ ਇਹਨਾਂ ਨੂੰ।
ਹਾਂ
ਤਿੰਨ ਜਾਣਿਆਂ ਨੂੰ ਨਹੀਂ ਭੇਜਣਾ ਨਾਲ, ਅਸੀਂ ਵੀ ਜਾਣਾ, ਵੀਡੀਓ ਸ਼ੀਡੀਓ ਨਹੀਂ ਬਣਨੀ ਹੈਗੀ ਨਾਲ।
ਆਪ ਹੀ ਜਾਉਂਗੇ ਇੱਥੇ ਭਾਈ, ਕੁੜੀਆਂ ਨੂੰ ਛੱਡ ਜੂੰਗੀ, ਅਸੀਂ ਜਾਉਂਗਾ ਭਾਈ, ਸਾਂਭ ਲੂੰਗੀਆਂ
ਹਾਂ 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 ਹਾਂ, ਲੈ ਕੇ
ਹਾਂ
ਉੱਥੇ ਪ੍ਰੋਗਰਾਮ ਬਣਾ।
ਜਾਣੇ ਆ, ਲੈ ਕੇ ਜਾਣੇ।
ਨਾ ਨਾ ਬਿਲਕੁਲ।
ਹੋਰ
ਚਲੋ ਜੀ ਫੇਰ ਹੁਣ ਪੀ ਲਈ ਅਸੀਂ ਚਾਹ।
ਇੱਕ ਵਾਰ ਤਾਂ ਜਾਣਾ, ਹੁਣ ਸਾਰੀਆਂ ਖੁਆਇਸ਼ਾਂ ਪੂਰੀਆਂ ਹੋ ਗਈਆਂ ਮੇਰੀਆਂ ਬਾਈ ਜਾਣ ਨਾਲ।
ਹੋਰ
ਹਾਏ ਮੇਰੇ ਬਾਲ,
ਹਾਂ ਉਹ
ਮੈਂ ਤਾਂ ਆਪ ਕਹਿੰਦੀ ਆ ਲੈ
ਓ ਮਾਈ ਗॉड।
ਹਾਂ ਵਾਹ। ਲਓ ਭਾਈ ਹੁਣ ਲੱਗੇ ਰਸੋਈ ਦੇਖਣ।
ਹੈਂ ਆਂਟੀ ਨਾਲ
ਦੇਖ ਤਾਂ ਜਾਣੀ ਅਸੀਂ, ਪਤਾ ਨਹੀਂ ਬਣਨੀ ਕਦੋਂ ਸਾਡੀ।
ਬਣੂਗੀ ਉਹ, ਕਾਹਨੂੰ ਟੈਨਸ਼ਨ ਲੈਂਦੀ,
ਹਾਂ, ਬਣੂਗੀ ਉਹ, ਬਣੂਗਾ ਤਾਂ ਹੀ ਨਹੀਂ, ਦੇਖ ਕੇ ਜਾਣੇ ਪਹਿਲਾਂ।
ਬਣਾਉਂਗੇ ਕਣਕ ਪਾ ਬਣਾ ਦੇਣੀ ਟੈਨਸ਼ਨ।
ਹੋਰ ਕਿਆ, ਹੌਲੀ ਹੌਲੀ ਬਣਾ ਲੂੰਗੇ, ਨਹੀਂ ਅੱਜ ਬਣੂਗੀ ਨਾ, ਆਹ ਨਹੀਂ ਥੋੜੇ ਦਿਨ ਬਣੂਗੀ, ਕਣਕ ਕਰ ਲੂੰਗੇ ਭਾਈ।
ਹੋਰ ਕਿਆ, ਕਣਕ ਪਾ ਬਣਾ ਲੂੰਗੇ, ਕਾਹਨੂੰ ਟੈਨਸ਼ਨ ਲੱਤੀ ਨੇ।
ਦੇਖੀ।
ਲੈ ਭਾਈ ਰਸੋਈ ਦੇਖੋ, ਦੇਖ ਹੁਣ ਜੈਸਮੀਨ ਇਹੋ ਜਿਹੀ ਬਣਾਉਣੀ ਆ।
ਖੁਸ਼ਬੂਆਂ ਕਿੰਨੀਆਂ ਸੋਹਣੀਆਂ ਸੋਹਣੀਆਂ ਹੁੰਦੀਆਂ। ਪਹਿਲਾਂ ਚੈੱਕ ਕਰਾਓ ਕਿਆ ਕਿਆ ਬਣਾਇਆ ਤਾ।
ਹਾਂ, ਨਾ ਤੂੰ ਖਾ ਕੇ ਤਾਂ ਗਈ ਆ ਤਾਂ ਇਹਦੀ ਖੁਸ਼ਬੂ ਆਉਂਦੀ ਆ।
ਪਹਿਲਾਂ ਚੈੱਕ ਕਰਾਓ ਕਿਆ ਕਿਆ ਬਣਾਇਆ ਤਾ ਤੁਸੀਂ।
ਕਾਹਦੀ? ਅੱਛਾ,
ਲਿਆਉਂਦੀ
ਕਹਿੰਦੇ ਚੈੱਕ ਕਰਾਓ, ਕਹਿੰਦੀ ਕੁਛ ਮੈਨੂੰ ਉਹ ਆ ਰਹੀ ਖਾਣੇ ਨੂੰ।
ਪੌਪਕੌਰਨ ਦੀ, ਪੌਪਕੌਰਨ ਦੀ ਖੁਸ਼ਬੂ ਆਉਂਦੀ ਭਾਈ।
ਪਾਪਾ
ਹੂੰ
ਠੀਕ ਆ, ਠੀਕ ਆ।
ਲੈ ਤਾਂ।
ਹੂੰ,
ਆਂਟੀ ਮੈਂ ਕਹਿੰਦੀ ਇਸ ਤਰ੍ਹਾਂ ਠੀਕ ਆ ਹਨਾ,
ਉਹ ਇਹੋ ਜਿਹੀ ਉਹ ਬਣਵਾ ਲਵੇ, ਮੈਂ ਕਹਿੰਦਾ ਲੋਟ ਆ।
ਨਾਲੇ ਸਮਾਨ ਤਾਂ ਰੱਖ ਹੋਇਆ ਪੈਨ ਲੋਟ।
ਹਾਂ,
ਮੈਂ ਨਹੀਂ ਮੁੱਕੀ ਉਰੇ ਉਰੇ ਪਾਈ ਸੀ, ਕੱਚੀ ਮੁੱਕੀ ਪਾਈ ਸੀ।
ਬਸ ਬਸ, ਉਹ ਨਹੀਂ ਨਹੀਂ
ਉਹੀ ਬਾਤ ਉਹੀ ਉਹ ਕਰਦੀ ਜਿਹੜੀ ਦੂਈ ਆ ਸਿਆੜੀ ਉਹ।
ਆ ਗਈ ਚਿਮਨੀ, ਆ ਗਈ। ਆੜੀ ਅਖਬਾਰ ਜੇ ਇੱਥੇ ਖੁੱਲਣ ਲੱਗ ਗਈਆਂ ਹੈ।
ਨਾ ਇਹ ਇਹਨਾਂ ਨੂੰ ਉਹ ਟੁੱਟ ਕੇ ਤੇ ਆ ਅਖਬਾਰ ਦਾ ਵਸਾਇਆ ਵਾ।
ਮੈਂ ਤੁਹਾਨੂੰ ਆਏ ਪਤਾ ਇੱਥੇ ਦੋ ਉਹ ਲੱਗੇ ਹੋਏ ਹੁੰਦੇ ਆ ਜੀ, ਉਹਨਾਂ ਨੂੰ ਖੁੱਲਾ ਕਰੋ, ਇਹ ਸਾਰੀ ਬਾਹਰ ਆ ਜਾਣੀ, ਇਹਨੂੰ
ਹੂੰ, ਉਹ ਹੋਰ ਚੀਜ਼ ਆ ਗਈ,
ਹੂੰ,
ਸਾਫ਼ ਕਰੋ, ਫੇਰ ਲਗਾ ਲਓ।
ਅੱਛਾ,
ਫੇਰ ਲੱਗ ਜਾਂਦੇ ਇਹ।
ਕਾਲੇ ਕਾਲੇ ਨਹੀਂ ਹੋ ਜਾਣੇ ਫਿਰ
ਇਹਦਾ
ਠੀਕ ਆ, ਠੀਕ ਆ,
ਉਹ।
ਨੰਬਰ
ਠੀਕ ਆ, ਠੀਕ ਆ, ਠੀਕ ਆ।
ਆ ਵੀ ਸੋਹਣੇ ਏਦਾਂ ਡਰੋਰ,
ਆ ਦੇਖ ਲੈ।
ਸਫਾਈਆਂ ਲਗਾ ਇਹ।
ਡਰਾਅਰ ਵੀ ਸੋਹਣੇ ਆ।
ਪਰ ਆਪਾਂ ਨਾਰਮਲ ਲਵਾਉਣੇ, ਆਪਾਂ ਨੇ ਏਦਾਂ ਲਵਾਉਣੇ, ਆਪਾਂ ਸਾਫ ਸੁਥਰਾ ਜਿੱਦਾਂ
ਹੂੰ
ਨਾ ਸਾਡੇ ਤਾਂ ਖਰਾਬ ਨਹੀਂ ਹੋਏ ਜੱਦੇ ਜੱਦੇ ਲਵਾਏ ਆ।
ਲੈਣਾ।
ਹੂੰ
ਲੈ ਦੇਖ ਤਾਂ।
ਉਹਨਾਂ ਨੇ ਦੇਖ ਤਰੀਕਾ ਜਿਹਾ ਹੋਣਾ ਚਾਹੀਦਾ।
ਹੂੰ।
ਇਹ ਵੀ ਠੀਕ ਆ।
ਆਂਟੀ ਤੁਹਾਡਾ 9 ਸਾਲ ਪਹਿਲਾਂ 60,000 ਲੱਗਿਆ, ਇਸ ਟਾਈਮ ਦਾ ਦੇਖ ਲਓ 2 ਲੱਖ ਦੇ ਕਰੀਬ ਆ।
ਫੇਰ ਆਂਟੀ ਨਾਲ ਦੀ ਮੈਨੂੰ ਲੱਗਦਾ ਰਸੋਈ ਵੀ ਥੋੜੀ ਜਿਹੀ ਆਪਣੇ ਨਾਲੋਂ ਬੜੀ ਆ, ਥੋੜੀ ਜਿਹੀ, ਹਨਾ?
ਡੇਢ ਹੋ ਗਏ। ਨਹੀਂ,
ਬੜੀਆ।
ਨਹੀਂ, ਆਪਣੀ ਰਸੋਈ ਬੜੀ ਆ, ਇਹ
ਹੂੰ,
ਉਹ ਹੋਰ ਚੀਜ਼ ਹੈ।
ਛੋਟੀ ਆ।
ਤੁਹਾਡੇ ਬਰਾਂਡੇ ਲਵਾਈ ਹੈਗੀ ਨਾ ਜ਼ਿਆਦਾ।
ਹਾਂ, ਹਾਂਜੀ, ਹਾਂ।
ਆਹ ਦੇਖ, ਆਹ ਟੁੱਟਿਆ ਬਿੰਦੇ, ਆ ਦੇਖ।
ਇਹ ਸਿਉਂਖ ਲੱਗ ਗਈ ਹੈ ਜੀ।
ਅਸੀਂ ਉਹ ਤਾਂ ਕਹਿੰਦੇ ਸੀ ਉਹ ਦੀ ਉੱਠੂਗਾ ਨਾ, ਮੈਨੂੰ ਤਾਂ ਐਂ ਵੀ ਤੇ ਪਾਣੀ ਆ ਗਿਆ ਹੁਣ ਉਹਦੇ।
ਨਹੀਂ ਨਹੀਂ, ਪਾਣੀ ਉਰੇ ਕਿੱਥੇ ਲੱਗ ਗਿਆ ਜੀ, ਹੱਦ।
ਉੱਥੇ ਰੱਖ ਦਿੰਦੇ ਨਾ ਕਈ ਵਾਰ।
ਇਹ ਤਾਂ ਉੱਪਰ ਤੇ ਪੈ ਕੇ ਉਹਦਾ ਪੈ ਜਾਂਦਾ ਵਾ, ਤਾਂ ਹੀ ਲੱਕੜੀ ਕਰਕੇ ਕਹਿੰਦੇ ਵੀ ਦੂਏ ਲਾ ਲਵੇ।
ਅੱਛਾ, ਨਹੀਂ ਹੁਣ ਤਾਂ ਆਂਟੀ ਜੀ ਵਾਟਰ, ਉਹ ਹੁਣ ਤਾਂ ਮੰਮੀ ਵਾਟਰ ਪ੍ਰੂਫ ਆਉਂਦੇ ਆ ਬੋਰਡ,
ਹਨਾ।
ਹੂੰ ਹੂੰ
ਵਾਟਰ ਪ੍ਰੂਫ ਬੋਰਡ ਆਉਂਦਾ ਹੁਣ, ਥੋੜਾ ਜਿਹਾ ਆਉਂਦਾ ਮਹਿੰਗਾ ਪਰ ਉਹ।
ਆ ਇਹਦੀ ਵੀ ਉਖੜ ਗਈ।
ਹੋਰ ਆਹ ਤਾਂ ਇਹਦੇ ਵਿੱਚ ਨਾ ਪੈ ਕੱਢਿਆ ਰੈਕ ਇਹਨੇ ਨੇ ਪੈਪ ਦੂਈ ਪਾਈ ਦੀ ਮੋਟੀ ਪਹਿਲਾਂ ਠੀਕ ਹੁੰਦੀ ਸੀ, ਜਦੋਂ ਨਾਲੇ ਆ ਗਈ ਫਿਰ ਉਹ
ਹਾਂਜੀ।
ਅੱਛਾ, ਸਾਡੇ ਵੀ।
ਮੱਝ ਉਹਨਾਂ ਨੇ ਮੱਝ ਨੇ ਲਾਉਣੀ ਨਹੀਂ ਆਈ। ਹੁਣ ਲਿਆਉਂਗੀ ਮੈਂ ਇੱਕ ਮਿੰਟ ਦਾ ਫਰਾਤਾ ਜੇ ਸਾਡੇ ਛੋਟਾ ਜਿਹਾ ਹੋਇਆ।
ਹੂੰ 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 ਹੂੰ।
ਫਿਰ ਹੁਣ ਮੈਂ ਫਟਾ ਕੇ ਨਾ ਮੈਂ ਕਿਹਾ।
ਅੱਛਾ, ਸਾਡੀ ਵੀ ਇੱਕ ਹੋ ਗਈ, ਇੱਕ ਸਾਡੀ ਗੈਸ ਤੇ ਉਤਰ ਗਈ।
ਅੱਛਾ,
ਹਾਂ,
ਸਾਡੇ ਪੁਰਾਣੀ।
ਸਾਹਮਣੇ ਰੱਖ ਲਈ ਉਹਨਾਂ ਆ ਗਈ ਨੂੰ।
ਆਹ ਵੀ ਆਹ ਖਾਨੇ ਲੋਟ ਆ ਮੰਮੀ, ਹਨਾ, ਬੜੇ।
ਹਾਂ, ਮੈਂ ਠੀਕ ਆ।
ਹਾਂ
ਆ ਹੋ ਗਿਆ ਖਾਣਾ ਨਾ।
ਹਾਂ, ਮੈਂ ਕਹਿੰਦਾ ਇਹੋ ਜਿਹੀ ਉਹ ਬਣਵਾ ਲਵੇ।
ਐ ਜੇ ਕਹਿੰਦੇ ਤਿੰਨ ਖਾਨੇ ਆਹ ਬਣਵਾ ਲਈ ਖਾਣੇ।
ਹਾਂਜੀ ਹਾਂ, ਹੁਣ ਤਾਂ ਆਂਟੀ ਨਾਲੇ ਹੋਰ ਆ ਜੀ, ਹੁਣ ਤਾਂ ਟਾਇਰਾਂ ਵਾਲਾ ਲੱਗ ਗਿਆ ਬਣਨ ਸਾਰਾ ਹੀ।
ਇਹ ਟਾਇਰਾਂ ਵਾਲਾ ਹੀ ਹੈ।
ਅੱਛਾ, ਟਾਇਰਾਂ ਵਾਲਾ ਬਾਹਰ ਆ ਜਾਂਦਾ ਸਾਰਾ।
ਆ ਚੱਕ ਲੈ ਜਾਂਦਾ ਬਾਹਰ ਨੂੰ। ਹੂੰ ਇੱਕ ਇੱਥੇ ਦੀ ਚੱਕਣੀ, ਇੱਥੇ ਦੀ ਉਹ ਅਲੱਗ ਹੈ।
ਹਾਂ, ਅੱਛਾ ਅੱਛਾ ਜੀ।
ਆ ਦੇਖ, ਆਹ ਆਟੇ ਵਾਲਾ,
ਅੱਛਾ, ਇਹ ਆਟੇ ਵਾਲਾ।
ਆਹ ਮੱਕੀ ਦੇ ਆਟੇ ਵਾਲਾ ਹੋ ਗਿਆ।
ਹਾਂ,
ਆਹ ਚੀਨੀ ਚੁੰਨੀ ਆ ਢੋਲੀ।
ਇਹ ਚੀਨੀ ਚੂਨੀ ਵਾਲਾ।
ਹਾਂ, ਵੀ ਜਿੰਨੀ ਚੁੰਨੀ ਆਟੋ ਹੀ ਰੱਖਣੇ ਨੂੰ।
ਠੀਕ ਆ, ਠੀਕ ਆ।
ਚਲੋ।
ਠੀਕ ਆ।
ਆ ਨਹੀਂ ਬਣਾਈ ਵਿੱਚ ਹੈ ਨਾ।
ਇੱਧਰ ਫਰਿੱਜ ਆ ਗਿਆ ਜੀ।
ਆ ਵੀ ਹਾਂ, ਉਹ ਤਾਂ ਕੰਗੂ ਨੂੰ ਵਿੱਚ ਵਿੱਚ ਕਰਾਈ ਵੀ ਤੁਹਾਡੀ ਟਾਕੀ ਨਹੀਂ ਹੈਗੀ ਭਾਂਡੇ ਰੱਖਣੇ ਨੂੰ, ਤੁਹਾਡੀ ਹੋ ਸਕਦੀ ਵਿੱਚ।
ਹਾਂ।
ਉਹ ਤਾਂ ਟਾਕੀ ਨਹੀਂ ਹੈਗੀ ਉਧਰ, ਹਾਂ।
ਤੁਸੀਂ ਵਿੱਚ ਕਰਾ ਲਿਓ ਬੰਦੇ।
ਹਾਂਜੀ ਹਾਂ ਹਾਂ।
ਹੁਣ ਰਿਵਾਜ ਆਇਆ ਨਾ ਟਾਕੀ ਬੰਦ ਕਰ ਲੈਣਾ।
ਵੀ ਵਿੱਚ ਉਹ ਕਹਿੰਦਾ ਤਾਂ,
ਹਾਂ
ਹਾਂ
ਕਹਿੰਦੇ ਵੈਸੇ ਮੈਂ ਤੁਹਾਨੂੰ ਸਲਾਹ ਦਿੰਦਾ ਵੀ ਵਿੱਚ ਚਾਹੀਦੀ ਹੈ ਇਹ,
ਹਾਂ।
ਹਾਂ।
ਵੀ ਜਿਹੜਾ ਉੱਪਰ ਆਪਾਂ ਦੂਏ ਭਾਂਡੇ ਜੇ ਟਕਾ ਦਨੇ ਨਾ, ਫਿਰ ਵਿੱਚ ਪਰਦੇ 'ਚ ਹੋ ਜਾਂਦੇ ਆ ਉਹ।
ਹੂੰ।
ਹੁਣ ਤਾਂ ਬਿੰਦੇ ਐਂ ਚੱਕਣੇ ਦੀ ਬਣਦੀ ਆ ਉਹ, ਹੁਣ ਤਾਂ ਉਹ ਐਂ ਚੱਕ ਕੇ ਵਿੱਚ ਭਾਂਡੇ ਲਾ ਦੇ, ਉਹ ਥੱਲੇ ਹੀ ਆ ਜਾਂਦੀ ਆ।
ਵੀ ਠੀਕ ਲੱਗੂ ਵੈਸੇ ਤੁਹਾਡੀ।
ਹਾਂਜੀ ਹਾਂ ਹਾਂ ਹਾਂ।
ਹੁਣ ਤਾਂ ਸਕੀਮਾਂ ਹੋਣ।
ਉਹ ਤਾਂ ਪਾਣੀ ਹੇਠਾਂ ਨੂੰ ਉਛਲੀ ਜਾਂਦਾ।
ਉਹ ਆ ਵੀ ਕਿੱਥੋਂ ਹੁੰਦਾ ਉਹ?
ਹਾਂ।
ਹਾਂ।
ਨਹੀਂ ਨਹੀਂ, ਕੋਈ ਨਹੀਂ ਇਹੀ।
ਇਹ ਨਾ ਡੋਂਗੇ ਤਾਜ਼ੇ ਨਹੀਂ ਭਰੇ ਹੋਏ ਹੁੰਦੇ ਬਿੰਦੇ ਪਾਣੀ ਦੇ।
ਸਾਡੇ ਸਾਰੇ ਇਹਦੇ ਭਰੇ ਆ ਨਾ
ਹੂੰ।
ਹੂੰ ਹੂੰ।
ਬਿਲਕੁਲ।
ਉੱਪਰ ਆ ਉਹ ਹੋ ਜਾਂਦਾ ਬੰਦ, ਕਮਰੂ ਦਾ ਹੈਗਾ ਕਣੇ।
ਟੋਕਰੀ ਸੈਂਟ ਭਰੇ ਆ।
ਹਾਂਜੀ ਹਾਂ ਹਾਂ। ਇਹ ਚਿਮਨੀ, ਚਿਮਨੀ ਸਟੀਲ ਦੀ ਲੱਗੀ ਵੀ ਹੈ ਜੀ।
ਨਹੀਂ, ਕਮਰਾ ਵੀ ਹਾਂ, ਉਹਦਾ ਵੀ ਇੱਕ ਨਹੀਂ ਭਾਈ।
ਹਾਂ ਹਾਂ।
ਹੂੰ।
ਸਟੀਲ ਦੀ, ਅਲਮੂਨੀਅਮ ਦੀ? ਹਾਂ।
ਸਟੀਲ ਦੀ ਨਹੀਂ, ਐਲੂਮੀਨੀਅਮ ਦੀ, ਸਟੀਲ ਦੀ ਲੱਗਦੀ।
ਅਲਮੋਨੀਅਮ ਦਾ ਸਟੀਲ ਹੈ, ਸਟੀਲ।
ਸਟੀਲ ਆ, ਸਟੀਲ
ਹੂੰ।
ਸਟੀਲ ਆ।
ਹਾਂ। ਅੱਛਾ ਬੰਦ ਆ। ਹਾਂ। ਚੱਲ ਵੀ ਭਾਈ। ਹਾਂ।
ਜਿਹੜੀ ਇੰਨਾ ਕੁ ਹੈ ਵੀ ਚੀਜ਼ਾਂ ਤਾਂ ਲੱਗਣਾ।
ਨਾ ਅਖਬਾਰ, ਅਖਬਾਰ ਨਾਲ ਦੇ।
ਉਹ ਦੇਖ ਲਓ, ਚਿਮਨੀ ਕਰਕੇ ਉਹ ਜਮਾ ਨਹੀਂ ਰੰਗ ਕਾਲਾ ਹੋਇਆ ਵਾ,
ਹੋਰ।
ਹੂੰ ਬਾਤ ਘੱਟ ਹੈ।
ਨਹੀਂ ਤਾਂ ਰਸੋਈ ਦਾ। ਹਾਂ।
ਹੂੰ।
ਨਹੀਂ ਤਾਂ ਬਹੁਤ ਕਾਲੇ ਹੁੰਦੇ ਆ।
ਬਿਲਕੁਲ ਬਿਲਕੁਲ।
ਸਾਡੇ ਉੱਪਰ ਤੇ ਕਾਲੀ ਹੋਈ ਪਈ ਆ ਉਹ, ਜਿੱਥੇ ਧੂੰਆਂ ਕੱਢਦੇ ਡਸਟਬਿਨ ਦੇ।
ਹੂੰ। ਸਹੀ ਗੱਲ ਆ।
ਬਹੁਤ ਖਰਾਬ ਹੋਈ ਪਈ।
ਹਾਂ, ਇਹ ਕੰਮ ਦੀ ਨਾ।
ਬਿਲਕੁਲ ਬਿਲਕੁਲ। ਹਾਂ ਭਾਈ।
ਦੇਖ ਲਿਆ ਤੂੰ? ਹੁਣ ਬਣ ਜੂਗੀ?
ਦੇਖ ਲਿਆ। ਨਹੀਂ, ਮੈਂ ਦੇਖਣ ਦਾ ਤੁਸੀਂ ਆਈ ਆ, ਮੈਂ ਥੋੜੀ ਦੇਖ।
ਮੈਂ ਤਾਂ ਦੇਖ ਲਿਆ।
ਹਾਂ।
ਮੈਂ ਤੁਹਾਨੂੰ ਪੁੱਛਦੀ ਹਾਂ ਵੀ ਹੁਣ ਬਣ ਜੂਗੀ?
ਉਹ ਬਣਾਉਣੀ ਓ ਪੈਣੀ ਆ, ਹੁਣ ਕਣਕ ਪਾ ਬਣਾ ਦੇਣੀ ਕਿ ਅਗਲੀ ਜੀ ਕਿ ਜੀਰੀ ਪੇ ਬਣਾਈਏ।
ਹਾਂ,
ਕਹਿੰਦੀ ਆ।
ਜਾਂ
ਅਗਲੀ ਦੀਵਾਲੀ ਤੇ ਨਾ ਬਣਾਉਣ ਲੱਗ ਜਿਓ ਕਿਤੇ ਆਹ ਦੀਵਾਲੀ ਛੱਡ ਕੇ।
ਦੀਵਾਲੀ ਨਹੀਂ, ਜੀਰੀ ਜੀਰੀ ਜਦ ਅਗਲੀ ਜੀਰੀ ਆਊਗੀ। ਆ ਕਣਕ ਦੇ ਬਾਅਦ ਜੀਰੀ ਆ ਬਸ, 4-5 ਮਹੀਨੇ ਆ, 6 ਮਹੀਨੇ।
ਝਾਂਜਰਾਂ ਹੀ ਵੇਚਣੀਆਂ ਪੈਣੀਆਂ।
ਲੈ।
ਤੈਨੂੰ ਤਾਂ ਸਾਰੀ ਆਏਗੀ।
ਝਾਂਜਰ,
ਝਾਂਜਰਾਂ ਵੇਚ ਕੇ ਵੀ ਨਹੀਂ ਬਣਨੀ।
ਝਾਂਜਰਾਂ ਵੇਚਣੀਆਂ ਪੈਣੀਆਂ ਕਹਿੰਦੀ।
ਮਿਸਤਰੀ ਤਾਂ ਆਪਣਾ ਉਹਦੇ ਨਾਲ ਉਧਾਰ ਕਰ ਲੈਣਾ ਵੀ ਹੌਲੀ ਹੌਲੀ ਤੈਨੂੰ ਦੋ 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 ਹਜ਼ਾਰ ਕਰਕੇ ਤਾਰੀ ਜਾਊਂਗੀ।
ਹਾਂ।
ਨਾ ਤਾਂ ਇਹਨਾਂ ਨੇ ਕਰਨਾ ਪੁੱਤ ਆਪੇ ਕਰ ਲੈਣਾ ਹੁਣ
ਜੇ ਤੂੰ ਇੱਕ ਨਹੀਂ ਕਰ ਲਈ,
ਸਾਡਾ
ਉਹਨੇ ਟਾਈਮ ਕਹਿੰਦੇ।
ਇਹ ਆਂਟੀ, ਜਦ ਆਰੇ ਕਰਨਾ
ਮਿਸਤਰੀ ਆ ਮਿਸਤਰੀ ਸਾਡਾ,
ਹੂੰ।
ਐਨਕਣੀ ਕਰ ਲਈ, ਫਿਰ ਤਾਂ 2-2 ਹਜ਼ਾਰ ਰੁਪਇਆ ਕਰਕੇ ਦੇਈ।
ਉਹਨੇ ਕਰ ਵੀ ਲੈਣਾ, ਉਹ ਬੰਦਾ ਹੀ ਇੰਨਾ ਵਧੀਆ।
ਹਾਂ।
ਨਹੀਂ ਪੁੱਤ, ਸਾਰੇ ਮਜਬੂਰ ਹੁੰਦੇ ਆਪਣੇ ਕੰਮਾਂ ਖਾਤਰ, ਹੈ ਨਾ।
ਮੰਮੀ ਨੇ ਗੱਲ ਕਰੀ।
ਨਹੀਂ ਨਹੀਂ, ਹਰੇਕ ਨੂੰ ਲੋੜ ਹੁੰਦੀ ਆ।
ਹਾਂ,
ਹਾਂ ਜੀ।
ਹਰੇਕ ਨੂੰ।
ਅੱਛਾ, ਹੁਣ ਪਤਾ ਨਾ ਲੋੜ ਹੁੰਦੀ ਆ,
ਸਭ ਨੂੰ ਖਰਚੇ ਦੇਖਣੇ ਭਾਈ।
ਹੋਰ ਕਿਆ।
ਹਰੇਕ ਨੂੰ ਲੋੜ ਹੁੰਦੀ ਆ।
ਸਭ ਨੂੰ ਖਰਚਾ।
ਪੈਸੇ ਦੀ ਕਿਹਾ ਮੈਂ।
ਪੈਸੇ ਦੀ।
ਮੈਂ ਕਿਹੜੇ ਕੁਛ ਗਲਤ ਕਹਿੰਦੀ ਆ?
ਹਾਂ। ਹਾਂ।
ਸੋਚ ਦੇਖ ਲਓ ਕਿੰਨੀ ਗਲਤ ਜਾਂਦੇ ਆ।
ਗਲਤ ਮੈਂ ਸੋਚ ਐਂ ਕਹਿੰਦਾ ਇਹ ਵੀ ਪੈਸੇ ਆਧਾਰ ਕਰਨੇ ਨਾਲੋਂ ਹਰੇਕ ਨੂੰ ਲੋੜ ਹੁੰਦੀ ਆ ਪੈਸੇ ਦੀ।
ਨਹੀਂ, ਮਤਲਬ ਮੈਂ ਕਹਿਣ ਦਾ ਭਾਵ, ਹਾਂ, ਲੋੜ ਹੁੰਦੀ ਹੁਣ ਸਾਨੂੰ ਵੀ ਤਾਂ ਰਸੋਈ ਦੀ ਲੋੜ ਆ ਤਾਂ।
ਹੁਣ ਨਣਦਾਂ ਜਿਹੜੀਆਂ ਤੈਨੂੰ ਕਹਿੰਦੀਆਂ ਏ, ਉਹਨਾਂ ਨੂੰ ਕਹਿ ਦੇ ਕਿ ਭਾਈ 20-20 ਹਜ਼ਾਰ ਰੁਪਈਆ ਦੋ ਤਿੰਨੇ ਜਣੀਆਂ।
ਮੈਂ ਉਹਨਾਂ ਤੇ ਕੁਛ ਨਹੀਂ ਲਾਇਆ।
ਹਾਂ। ਲੈ ਦੱਸ।
ਮੈਂ ਉਹਨਾਂ ਤੇ ਕਾਹਤੇ ਲਾਵਾਂ? ਮੈਂ ਤਾਂ ਹਲੇ ਉਹਨਾਂ ਨੂੰ ਆਪ ਕਹਿੰਦੀ ਆ ਵੀ
ਕਿਧਰੇ।
ਚੱਲ ਮੈਂ ਇੱਕ ਨਾਲ ਤੂੰ ਤਾਂ ਕਰ ਜਵਾਬ ਦੇਤਾ।
ਤੁਸੀਂ ਜਿਹੜਾ ਸੂਟਾਂ ਦਾ ਯੋਗਦਾਨ ਪਾਉਣਾ ਵਿੱਚ ਦੀਦੀ, ਚਾਹੇ ਮੈਂ 5000 ਦੇਵਾਂ, ਚਾਹੇ ਮੈਂ 4000 ਦੇਵਾਂ, ਵੀ ਮੈਂ ਤੈਨੂੰ ਯੋਗਦਾਨ ਪਾਉਣਾ।
ਅੱਛਾ।
ਦਿਲ ਖੁੱਲਾ ਵੀ ਰੱਖੀਦਾ ਹੁੰਦਾ, ਇਹ ਗੱਲ ਨਹੀਂ ਤੇ ਠਾ ਜਵਾਬ ਨਹੀਂ ਦੇਈਦਾ।
ਠੀਕ ਆ।
ਮੈਂ ਇਹ ਨਹੀਂ ਕਹਿੰਦੀ ਹੁਣ ਹੈ ਨਹੀਂ, ਮੰਨ ਲਓ ਹਨਾ ਇਸ ਟਾਈਮ ਮੇਰੇ ਕੋਲ 5000 ਨਹੀਂ ਹੈਗਾ, ਮੈਂ ਦੀਦੀ ਨੂੰ ਕਹਿ ਤਾ ਨਾ ਵੀ ਦੀਦੀ ਮੈਂ ਤੈਨੂੰ 4-5000 ਰੁਪਇਆ ਦਊਂਗੀ, ਦੀਦੀ ਨੂੰ ਤਸੱਲੀ ਤਾਂ ਹੋਊਗੀ ਮੈਂ ਉਹਦੇ ਨਾਲ ਖੜੀ
ਹਾਂ। ਹਾਂ।
ਹਾਂ, ਹੌਸਲਾ ਦੇ ਤਾ।
ਆ।
ਅੱਛਾ।
ਚਾਹੇ 2 ਮਹੀਨੇ ਤੱਕ ਦੇ ਦਿਓ, ਚਾਹੇ 3 ਮਹੀਨੇ ਤੱਕ ਦੇ ਦਿਓ।
ਅੱਛਾ ਠੀਕ ਆ।
ਕਿਉਂ ਦੀਦੀ, ਠੀਕ ਨਹੀਂ
ਹਾਂ ਹਾਂ, ਠੀਕ ਹੈ।
ਹਾਂ।
ਨਾ ਨਾ, ਠੀਕ ਆ ਠੀਕ ਆ, ਇਹ
ਹੋਰ।
ਹੁਣ ਆਂਟੀ 4 ਮਹੀਨੇ ਹੋ ਗਏ ਤੇ ਮੈਨੂੰ ਕਹਿੰਦੀ ਨੂੰ, ਇਹਨਾਂ ਨੇ ਹਾਮੀ ਨਹੀਂ ਭਰੀ।
ਦਾਨੀ ਸੱਜਣ ਆ।
ਹੁਣ ਮੰਮੀ ਨੇ ਵੀ ਫਿਰ ਕਿਹਾ, ਦੀਦੀ ਨੇ ਕਿਹਾ, ਕਹਿੰਦੀ ਤੂੰ ਗੱਲ ਤਾਂ ਕਰ।
ਇਹ ਵੀ ਤੇਰੀ ਮੰਮੀ ਕਦੀ ਕਹਿੰਦੀ ਹੈ ਬਣਵਾਉਂਗੀ ਕਹਿ, ਮੈਨੂੰ ਪਤਾ ਵੀ ਕਹਿੰਦੀ ਸੀ।
ਆ ਦੇਖ ਆ ਦੇਖ।
ਮੈਂ ਕਿਹਾ ਵੀ ਦੇਖ ਮਨਜੀਤ ਹਰੀ, ਮੈਂ ਕਿਹਾ ਨੀ ਮੁੰਡੇ ਨੂੰ, ਜੇ ਮੈਨੂੰ ਪਤਾ ਨਹੀਂ ਖਰਚਾ ਕਰਕੇ ਹਟਿਆ ਪਤਾ ਤਾਂ ਨਾ ਮੈਨੂੰ।
ਹਾਂ
ਫਿਰ ਮੁੰਡੇ ਨੇ ਜਦ ਮੰਗਣੇ ਦੇ ਬਾਅਦ ਰਹਿ ਕੇ ਲਵਾ ਲਿਆ ਉਹਨੇ, ਮੈਂ ਨੀ ਕਾਹਤੇ ਨੂੰ ਵੀ ਕਿਹਾ, ਉਹਨੇ ਲਵਾ ਲਿਆ, ਉਹ ਬਾਹਰ ਰਹਿੰਦਾ ਨਾ, ਉਹਨੂੰ ਬਣਵਾ ਲਏ।
ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ ਹਾਂ।
ਹੁਣ ਇਹਨੂੰ ਆਹੀ ਕਬੀਲਦਾਰੀ, ਸਾਡੇ ਨੂੰ ਕਬੀਲਦਾਰੀ ਇੰਨੀ ਹੈ ਨਹੀਂ।
ਆ ਝੂਟਾ ਦੇਖੀ ਕਿੰਨਾ ਸੋਹਣਾ ਨਾ।
ਹਾਂ, ਗੱਲ ਤਾਂ ਆਹ ਹੈ।
ਤਿੰਨ ਭੈਣਾਂ ਹੈ, ਕਿਸੇ ਨੇ
ਹਾਂ।
ਆਂਟੀ ਚਲੋ
ਕੋਈ ਜੰਮ ਗਿਆ, ਕਿਸੇ ਦੇ ਸਹੁਰਾ ਹੋ ਗਿਆ, ਕਿਸੇ ਦੀ ਸੱਸ ਹੋ ਗਈ, ਉੱਥੇ ਰਹੀ ਨਹੀਂ ਮੁੱਕਦੇ।
ਐ ਤਾਂ ਆਂਟੀ ਆਏ ਵੀ ਨਹੀਂ ਕਹਿੰਦੇ ਵੀ ਦੇਖੋ ਵੀ ਖੜ ਜਾਓ ਤੁਸੀਂ, ਠੀਕ ਆ, ਆਪਾਂ
ਇਹ ਬਿਜਲੀ ਵਾਲਾ ਨਾ।
ਇਹ ਦੂਆ ਮੰਮੀ ਬਲੈਕ ਵਾਲਾ ਦੂਆ।
ਸਾਲ ਤੱਕ ਕਰਾ ਲੈਂਦੇ ਪੱਕਾ ਏ, ਇਹ ਵੀ ਨਹੀਂ ਕਹਿੰਦੇ।
ਨਹੀਂ, ਮੈਂ ਤਾਂ ਤੈਨੂੰ ਕਹਿੰਦਾ ਵੀ ਕਣਕ ਬਣਾ ਲੈਣੇ।
ਹੁਣ ਤਾਂ ਤੁਸੀਂ ਜਾਣ ਕੇ ਕਹਿਣਾ ਹੀ ਆਂਟੀ ਦਾ ਸਪੋਰਟ ਮਿਲਿਆ ਵਾ ਤੁਹਾਨੂੰ।
ਨਹੀਂ, ਮੈਂ ਸਪੋਰਟ ਨਹੀਂ।
ਝੇਲਦੀ ਤਾਂ ਮੈਂ ਰਸੋਈ 'ਚ ਖੜਦੀ ਮੈਂ ਆ, ਮੈਨੂੰ ਪਤਾ ਹੈ, ਠੀਕ ਆ।
ਉਹ ਕਣਕ, ਹਾਂ,
ਹਾਂ,
ਕਣਕ ਮੈਂ ਬਣਾ ਲੈਣੇ, ਟੈਨਸ਼ਨ ਨਾ ਲਈ ਤੂੰ।
ਆਂਟੀ ਕਿਆ ਪੜੋ ਢਿੱਲਾ ਬਿੰਦੇ ਉਹ ਲੈ ਕੇ ਆਇਆ ਜਸਵਿੰਦਰ ਬਾਹਰ ਤੇ।
ਹੈਂ?
ਤੇਰਾ ਕਿੰਨੇ ਦਾ ਆਇਆ ਰਵਿੰਦੇ?
ਅੱਛਾ ਕਾਲਾ ਭਾਜੀ, ਅੱਛਾ ਬਾਹਰ ਤੇ ਲਿਆਇਆ।
ਆਂਟੀ ਉਹ ਤਾਂ ਇਹੋ ਜਿਹਾ ਲਿਆਉਂਦਾ ਦੋ ਜਿਹੜਾ ਟਿਕਦਾ ਹੀ ਨਹੀਂ।
ਇਹ ਬਾਹਰ ਤੇ ਆਇਆ ਵਾ, ਬਾਹਰ ਤੇ।
ਇਹ ਚ
ਆਹ ਤਾਂ 9000 ਦਾ ਲਿਆਂਦਾ ਤਾ।
ਇਹ ਬਾਹਰ ਤੇ ਲਿਆਂਦਾ ਨਹੀਂ?
ਨਾ ਨਾ, ਉਰੀ ਆਇਆ ਤਾ ਉਹ।
ਅੱਛਾ, ਇਹ ਆਪੇ ਹਿੱਲੀ ਜਾਂਦਾ ਹੈ।
ਹਾਂ, ਇਹ ਚਾਰਜ ਲਾਉਣਾ ਪੈਂਦਾ।
ਅੱਛਾ
ਇਹ ਆਪ ਹਿੱਲਦਾ, ਇਹਦੇ ਪਰ ਪਾ ਕੇ ਜਾਣਾ।
ਟਿਊਨਿੰਗ ਲੱਗਦੀ ਹੈ।
ਠੀਕ ਆ, ਇਹ ਤਾਂ ਸਿਸਟਮ ਯਾਰ ਵਧੀਆ।
ਇਹ ਦੂਆ ਹੈ ਨਾ।
ਆ ਮੈਨੂੰ ਤਾਂ ਐਂ ਵੀ ਤੂੰ ਉਹੀ ਲਿਆਇਆ ਬਿੰਦੇ।
ਇਹ ਵੀ ਆਪਣੇ ਆਪ ਹਿੱਲਦਾ।
ਨਹੀਂ ਨਹੀਂ,
ਆਹ ਤਾਂ ਇਹਦੇ ਮਾਮੇ ਨੇ ਦਿੱਤਾ ਤਾ। ਇਹ ਕੱਲੇ ਨੂੰ ਹੁੰਦਾ ਬਿੰਦੇ, ਏਡੇ ਏਡੇ ਪਰ ਜੇ ਚੱਕ ਲੈਂਦਾ ਨਿਆਣੇ ਨੂੰ ਕੋਈ, ਕੱਲੇ ਨੂੰ ਹੁੰਦਾ, ਮੈਂ ਕੋਲ ਪਾ ਲਵਾਂ ਇਹਨੂੰ।
ਅੱਛਾ ਹਾਂ, ਕੱਲੇ ਬੰਦੇ ਦਾ ਹੋ ਜਾਂਦਾ, ਸਹੀ ਗੱਲ ਆ ਜੀ।
ਇਹ ਵੀ ਆਪਣੇ ਆਪ ਹਿੱਲੀ ਜਾਂਦਾ ਆਂਟੀ ਨਾ।
ਹਾਂ, ਇਹ ਆਪਣੇ ਆਪ ਹੀ ਜਾਂਦਾ ਹੀ ਰੱਸੀ।
ਹਾਂ
ਇਹ ਵੀ ਹਿੱਲੀ ਜਾਂਦਾ ਸੀ।
ਆਹ ਦੇਖੋ, ਆਹ ਡੱਬਾ ਆਈ ਦਾ ਬਿੰਦੇ ਉੱਪਰ।
ਅੱਛਾ, ਇੱਧਰ ਪਿਆ ਜੀ ਡੱਬਾ।
ਪਰ ਤਾਂ ਦੂਏ ਦੇ ਪੈਰਾਂ ਨੂੰ ਪੈਂਦਾ
ਹਾਂ, ਉਹ ਦੇ।
ਅੱਛਾ ਅੱਛਾ, ਹਾਂ ਠੀਕ ਆ ਠੀਕ ਆ ਜੀ।
ਹੀ ਹੈ।
ਚਲੋ
ਇਹ ਤਾਂ ਮੰਜੇ ਨਾਲ ਬੰਨ ਕੇ ਰੱਖਣਾ ਪੈਣਾ।
ਨਹੀਂ ਆ ਵੈਸੇ ਸਿਸਟਮ ਠੀਕ ਆ ਜੀ, ਜਿਹੜਾ ਆਪੇ ਹਿੱਲੀ ਜਾਂਦਾ।
ਉਹ ਤਾਂ ਉਹਨਾਂ ਨੇ ਮੋੜ ਕੇ ਵੀ ਲਿਆ ਦੇ, ਉਹਨੇ ਦੇ ਦੇਣਾ ਤੈਨੂੰ ਜੇ ਲੈਣਾ ਹੋਵੇ, ਉਹਨੂੰ ਪੈਕ ਕਰ ਦੇ ਉਦਾਂ ਹੀ।
ਹਾਂ
ਇਹ ਜਾ
ਉਹ ਤਾਂ ਮੋੜ ਕੇ ਲਿਆਏ ਨਾ।
ਦੇਖਦੇ ਆ, ਹੈ ਵੈਸੇ ਵਧੀਆ ਆਪ ਵਾਲਾ ਬਾਕੀ ਦਾ।
ਇਹ ਚਾਰਜ ਲਾਇਆ ਵੀ ਜਿੱਦਾਂ ਮਰਜ਼ੀ ਗਾਣੇ ਗਾਈ ਜਾ।
ਹੂੰ ਆਂਟੀ, ਆਹ ਗੀਜ਼ਰ ਸਿਲੰਡਰ ਵਾਲਾ ਲਵਾਇਆ ਵਾ ਹੈ ਜੀ?
ਹਾਂ, ਸਿਲੰਡਰ ਵਾਲਾ
ਹੂੰ ਨਾ ਇਹ ਵੀ ਠੀਕ ਆ।
ਤਾਂ ਫਾਇਦਾ ਹੈ ਨਾ ਇਹਦਾ ਤਾਂ ਫਾਇਦਾ ਫਿਰ।
ਹੈ, ਹੋਰ ਨਹੀਂ ਫਾਇਦਾ।
ਖੜ ਜਾਓ ਖੜ ਜਾਓ, ਤੁਸੀਂ ਮੈਨੂੰ ਦਿਖਾਓ।
ਹਾਂ,
ਤੂੰ ਦੇਖ ਆ ਕੇ।
ਦੂਏ ਦਾ ਘਾਟਾ ਹੈ ਨਾ, ਦੂਏ ਦਾ ਫਿਰ ਔਖਾ ਹੋ ਜਾਂਦਾ, ਬਿਜਲੀ ਸਭ ਨੂੰ ਜਲੀ ਜਾਂਦੀ ਹੈ ਨਾ।
ਹਾਂ, ਇਹ ਫਿਰ ਬੰਦ ਕਰਦਾ ਨਹੀਂ ਯਾਦ
ਹੂੰ
ਨਾਲੇ ਆਏ ਨਾਲੇ ਬਾਹਰ ਆ ਹਨਾ, ਜਿੱਕਾ ਮਰਜੀ ਕੱਪੜੇ ਕੁੱਪੜੇ ਧੋਈ
ਰਹਿੰਦਾ। ਹਾਂ, ਬਾਹਰ ਨਾਲੇ ਬਾਹਰ ਆ।
ਮੈਂ ਪਾਣੀ ਪੀ ਲਵਾਂ।
ਪਹਿਲਾਂ ਅੰਦਰ ਨੂੰ ਆਇਆ ਸੀ।
ਪੀਲਾ
ਨਲਕੀ ਕਿੱਥੇ ਆ?
ਆ ਨਾ ਆ ਨਹੀਂ ਆ ਏ
ਕਦੇ ਇਹਦੇ
ਹੱਥੀ ਹੁਣ
ਆ ਹੱਥੀ ਵਿੱਚ
ਜੋ ਮੰਜੇ ਤੇ
ਤਾਂ ਜਾਮ ਜੂਮ ਹੋ ਗਿਆ ਇਹ।
ਜਾਮ ਹੋਇਆ ਵੇ ਨਾ।
ਹੱਥੀ ਨਹੀਂ ਹੈ, ਹੱਥੀ ਚਾਹੀਦੀ ਤਾਂ ਚੱਲਣਾ ਏ। ਪਰ ਉਹ ਪਤਾ ਪਈ।
ਪਤਾ ਨਹੀਂ
ਸਾਡੇ ਪੁਰਾਣੇ ਘਰ ਵਾਲਾ ਆਂਟੀ ਕੋਈ ਪੱਟੇ ਲੈ ਗਿਆ ਜੀ ਨਲਕਾ।
ਹੋਰ ਪੱਟ ਲਿਆ, ਹੈ ਹੀ ਨਹੀਂ ਉੱਥੇ।
ਨਾ, ਉਹ ਤਾਂ ਕੋਈ ਕੁਆੜ ਜਿਹਾ ਲੈ ਗਿਆ, ਫਰੀਜ਼ ਦੇ ਪੱਟ ਲੈ ਗਿਆ। ਥੱਲੇ ਪਿੱਤਲ ਦਾ ਗਲਾਸ ਹੁੰਦਾ ਵਾ।
ਹਾਂ
ਹਾਂ ਵੀ ਆਂਟੀ ਨੇ ਸੋਹਣਾ ਕਰਿਆ ਵਾ ਕੰਮ।
ਅੱਛਾ, ਤੇ ਆਪ ਤਾਂ ਉੱਪਰ ਦਾ ਹੀ, ਮੈਨੂੰ ਤਾਂ ਲੱਗਦਾ ਉੱਪਰ ਦਾ ਹੀ ਪੱਟ ਲਿਆ, ਵਿੱਚ ਤਾਂ ਕੱਢਿਆ ਤਾਂ ਨਹੀਂ।
ਨਹੀਂ ਆਂਟੀ, ਆ ਤਾਂ ਜਮਾ ਹੀ ਉਹ ਲੱਗਦਾ ਮੈਨੂੰ।
ਹੈ, ਇਹ ਤਾਂ ਖਾਲੀ ਹੁੰਦਾ, ਇਹਦੇ ਵਿੱਚ ਗੈਸ ਆਉਂਦੀ, ਪਾਣੀ ਗਰਮੇ ਹੁੰਦਾ, ਕਰਨਾ ਨਹੀਂ ਪੈਂਦਾ।
ਇਹ ਤਾਂ ਦੇਖਿਆ ਨਹੀਂ ਸੀ ਜਾਣੀ।
ਅੱਛਾ, ਇੱਕ ਹੀ ਕਰਨਾ ਬਸ।
ਪਾਣੀ ਗਰਮ।
ਹਾਂ, ਆ ਗਰਮੇ ਹੁੰਦਾ, ਜਦ ਮਰਜ਼ੀ ਲੈ ਲੈ ਇਹਦੇ ਵਿੱਚ,
ਪਾਣੀ ਹਾਂ।
ਅੱਛਾ,
ਕੱਪੜੇ ਕੁਪੜੇ ਵੀ ਤਾਂ ਹੋ ਜਾਂਦੇ ਆ।
ਜਿੰਨਾ ਕੁ ਲੋੜ ਹੈ ਲੈ ਜਾ। ਹਾਂ, ਜੋ ਮਰਜ਼ੀ।
ਇਹ ਕਿੰਨੇ ਲੀਟਰ ਦਾ ਆਂਟੀ ਇਹ? 6 ਲੀਟਰ ਦਾ ਹੈ?
ਪਤਾ ਨਹੀਂ, ਇਹ ਤਾਂ ਪਾਣੀ ਟੈਂਕੀ ਤੇ ਹੀ ਆਉਣਾ ਤੈਨੂੰ ਡਾਇਰੈਕਟ।
6 ਲੀਟਰ ਆ, ਲੋ ਪ੍ਰੈਸ਼ਰ
ਗਰਮ ਹੋ ਕੇ ਹੀ ਆਣਾ
ਨਹੀਂ ਉਹ
ਕੰਫਰਟੇਬਲ।
ਜਿਹੜਾ ਪਾਣੀ ਕੱਢਣਾ।
ਉਹੀ ਦੀਦੀ ਉਹੀ ਸਿਸਟਮ ਆ ਇਹ।
ਆ ਦੇਖ, ਇਹਦਾ ਆਹ ਟੂਟੀ ਦਾ ਸਿਸਟਮ ਲਾਤਾ ਵਾ ਇਹ, ਔਰ ਇਹਦੇ ਗਰਮ ਪਾਣੀ ਆਣਾ, ਫੜ ਦੇ ਟੂਟੀ।
ਹਾਂ
ਹੂੰ।
ਓਏ ਬੰਦ ਕਰੋ।
ਉਹ ਚੱਲ ਵੀ ਪਿਆ ਨਾਲ ਲੱਗਦੀ, ਉਹ ਆਵਾਜ਼ ਆਉਣ ਲੱਗ ਗਈ।
ਲੈ ਹੁਣ ਗਰਮ ਆ ਗਿਆ, ਆ ਗਿਆ ਗਰਮ।
ਅੱਛਾ।
ਅੱਛਾ, ਇਹ ਸਿੱਧਾ ਦੂਆ ਹੀ ਸਿਸਟਮ ਹੈ ਇਹਦਾ ਵੀ ਆਉਣੇ ਰਹਿਣਾ 24,
ਹਾਂ, ਐ ਨਾ ਅੱਗ ਬਰੋਬਰ ਪਏ ਪਾਣੀ।
ਇਹ ਹੁੰਦਾ ਇਹਦਾ ਬਾਹਰ ਲਵਾ ਲਵਾ, ਉੱਪਰ ਮੈਂ ਢੱਕ ਰੱਖਤਾ ਮੀਂਹ ਤੇ, ਉਹ ਵੀ ਢੱਕਤਾ।
ਇਹਨੇ 24 ਘੰਟੇ ਆਉਣੇ ਰਹਿਣਾ ਜੀ, ਮਤਲਬ ਕਹਿਣ ਦਾ ਜਾਂ ਟੂਟੀ ਔਨ ਹੋ ਗਈ ਜਦ ਇਹਨੇ ਚੱਲ ਪੈਣਾ।
ਹਾਂ
ਬਸ ਜਿੰਨਾ ਕੁ ਆਪਾਂ ਪਾਣੀ ਵਰਤੋਂਗੇ ਉਨਾ ਕੁ ਗੈਸ ਲੱਗਣਾ ਹਨਾ।
ਹਾਂ,
ਹਾਂ,
ਹੋਰ ਇਹਦਾ ਤਾਂ ਬਹੁਤ ਫਾਇਦਾ ਬਹੁਤ ਹੈ।
ਹਾਂ, ਬਿੱਲ ਨਾਲੋਂ ਹਨਾ ਠੀਕ ਆ ਆਂਟੀ।
ਕਿੰਨਾ ਕਿੰਨਾ ਕੁ ਖਰਚਾ ਜੀ ਇਹਦਾ
ਇੱਕ ਸਿਲੰਡਰ ਲੱਗਦਾ ਸਾਰੇ ਸਿਆਲ ਦਾ।
ਪੂਰੇ ਸਿਆਲ ਦਾ ਜੀ?
ਹੋਰ ਕਿਆ, ਜਿੰਨਾ ਮਰਜ਼ੀ ਵਰਤ ਲੈ।
ਫੇਰ ਤਾਂ ਠੀਕ ਆ 800।
ਫੇਰ ਨਹੀਂ ਫੇਰ
ਇਹ ਨਹੀਂ, ਤੁਸੀਂ ਉੱਧਰ ਵੀ ਨਾਈ ਜਾਂਦੇ ਨੇ ਦੂਏ ਕੀ ਉੱਥੇ ਅੰਦਰ?
ਹਾਂ, ਉਹ ਨਹੀਂ ਅਸੀਂ ਬਾਹਰ ਹੁਣ ਇੱਥੇ ਦੀ ਲੈ ਜਾਂਦੀ ਹਾਂ।
ਹਾਂ, ਅੱਛਾ, ਉਰ ਤੋਂ ਹੀ ਲੈ ਜਾਣੀ ਹੈ।
ਉਹਦੇ ਲੈ ਜਾਂਦੀ ਐਤਕੀ 250 ਛੂਟ ਜਾਈ ਸਾਡੀ ਤੇ।
ਅੱਛਾ।
ਨਹੀਂ ਯਾਰ, 10-10 ਹਜ਼ਾਰ ਬਿੱਲ ਆਉਂਦਾ ਤਾਂ।
ਹਾਂ,
ਹਾਂ, ਉਹ ਗੀਜ਼ਰੇ ਜ਼ਿਆਦਾ ਕੰਮ ਖਿੱਚਦੇ ਆ ਜੀ
ਗੀਜ਼ਰ ਦਾ ਜ਼ਿਆਦਾ।
ਹੋਰ ਹੋਰ
ਸਾਡੇ ਵੀ।
ਚੁੱਲ੍ਹਾ ਵੀ ਕਿੰਨਾ ਸੋਹਣਾ।
ਬਿੰਦਰ, ਫਿਰ ਆਹੀ ਨਹੀਂ ਠੀਕ ਹੈਗਾ।
ਹੈਂ?
ਚੁੱਲ੍ਹਾ ਤਾਂ ਮੇਰਾ ਹੀ ਕੱਦ ਪਰਲਾ ਪੱਟ ਕੇ ਜਸਵੀਰ ਦਾ ਲਾਇਆ ਸੀ, ਮੈਂ ਹੁਣ ਹੋਰ ਲਿਆ ਕੇ ਲਾਉਣਾ।
ਆਂਟੀ ਹੈ ਆਂਟੀ, ਇਹਦੇ ਪਰ ਕਿੰਨਾ ਕੁ
ਅੱਛਾ
ਅੱਛਾ, ਉਧਰ ਪੱਟ ਲਿਆ।
ਕਮਲਜੀਤ ਦੀ ਮੰਮੀ ਨੇ ਲਾਇਆ ਸੀ ਪਰਲਾ ਪੱਟ ਕੇ।
ਖਰਚਾ ਆਉਣਾ?
ਅੱਛਾ, ਦੋ ਚੁੱਲ੍ਹੇ ਤੇ ਇਕੱਠੇ ਹੈ ਜੀ।
ਆਂਟੀ, ਕਿੰਨਾ ਕੁ ਖਰਚਾ ਆ ਗਿਆ ਤੇ ਇਹਦੇ ਪਰ ਲਾਣੇ ਨੂੰ?
ਸਿਲੰਡਰ ਲੈਣਾ ਇਹਦੇ ਵਿੱਚ ਉਹੀ ਸਾਨੂੰ ਕਹਿੰਦਾ ਮੈਂ ਦੁਬਾਰਾ ਫਿੱਟ ਕਰਾਇਆ, 2000 ਰੁਪਏ ਖਰਚਾ ਹੋ ਗਿਆ।
ਬਸ 2000 ਰੁਪਿਆ, ਫੇਰ ਤਾਂ ਠੀਕ ਆ ਨਾ, ਬਾਹਰ ਜਿੱਕਣਾ ਮਰਜ਼ੀ ਲਾ ਲਾ,
ਹਾਂ ਹਾਂ,
ਹਾਂ, ਲਾਹੌਰ ਹੋਰ।
ਨਾਲੇ ਸਿਆਲੇ ਦੇ ਕੱਪੜੇ ਧੋਈ ਜਾ ਹਨਾ।
ਹੋਰ ਉੱਪਰ ਸਲੇਬ ਕੋਲ ਰੱਖ ਦੇ ਇਹਨੂੰ।
ਹੋਰ ਨਿੱਘਾ ਪਾਣੀ ਪਾ ਲਾ, ਕੱਪੜੇ ਛੇਤੀ ਨਿਕਲ ਜਾਂਦੇ, ਨਾਲੇ ਪਾਣੀ ਗਰਮ
ਹਾਂ, ਨਿਖਰ ਜਾਂਦੇ
ਮੈਂ ਤਾਂ
ਗਰਮ।
ਹਨਾ।
ਗਰਮੀ ਚੁੱਲ੍ਹੇ ਪਰ ਵੀ ਬਾਲ ਲੈਂਦੀ, ਦੂਆ ਵੀ ਲਿਆਂਦਾ ਵਾ ਜਿਹੜਾ ਦੂਆ ਕੱਪੜਿਆਂ ਵਾਲਾ, ਉਹ ਵੀ ਬਾਲ
ਅੱਛਾ,
ਹਾਂ,
ਲੈਂਦੀ ਆ। ਸਿਆਲ ਮੈਂ ਭਾਈ ਨਿਆਣੇ ਨੂੰ ਲੋੜ ਪੈਂਦੀ ਸੀ ਪਾਣੀ ਦੀ, ਬਹੂਆਂ
ਉਹ ਵੀ ਲੈਂਦਾ। ਹਾਂ,
ਹਾਂਜੀ,
ਨੂੰ ਉਹਨਾਂ ਨੇ ਉਹ ਵਰਤਣਾ ਉਹ ਵਰਤ ਲੈਂਦੀ ਨੇ, ਮੈਂ ਤਾਂ ਉੱਧਰ ਲਿਜਾਈ ਸੀ, ਮੈਂ ਨਹਾਉਣੀ, ਪਾਣੀ ਪਿਲਾਉਣਾ ਗਰਮ, ਉੱਥੇ ਤੇ ਲੈ
ਹਾਂ,
ਅੱਛਾ, ਉਹ ਵਰਤ ਲੈਣਾ
ਲੈਂਦੀ ਸੀ।
ਫੇਰ
ਦੂਆ।
ਹਾਂ, ਉਧਰ ਰੱਖਿਆ ਵਾ। ਨਿਆਣੇ ਕਿੱਥੇ ਬਾਲ ਦਿੰਦੇ, ਨਿਆਣੇ ਤਾਂ ਖੇਡੇ ਤੂੰ ਤੇ ਬਾਹਰ ਵਾਲੇ।
ਨਾ ਨਾ ਠੀਕ। ਹਾਂ,
ਗਬਲਾ ਮੁੰਡਾ ਜਮਾ ਹੀ ਨਹੀਂ ਟਿਕਣ ਦਿੰਦਾ, ਉਹ ਤਾਂ ਲੱਕੜੀਆਂ ਨੂੰ ਵੀ ਖੇਡਦਾ।
ਉਹ ਤਾਂ ਕਹਿੰਦਾ ਹੁਣ ਚੁੱਲ੍ਹਾ ਗੈਸ ਪਰੇ ਪਕਾਉਣਾ ਸਭ ਕੁਛ।
ਹਾਂ, ਕਹਿੰਦਾ ਕਿਆ ਖਲਾਰਾ ਪਾਇਆ ਵਾ, ਮੈਂ ਮੇਰੇ ਗੋਡੇ ਤੇ ਨਹੀਂ ਖੜ ਹੁੰਦਾ।
ਲੈ
ਉਹ ਨਹੀਂ, ਚੁੱਲ੍ਹੇ ਦੀ ਚੀਜ਼ ਚੁੱਲ੍ਹੇ ਦੀ ਓ ਆ ਜੀ।
ਬਾਈ, ਮੈਂ ਤਾਂ ਆਪ ਰੋਟੀ ਚੁੱਲ੍ਹੇ ਪਰ ਪਕਾ ਕੇ ਖੁਸ਼ ਹਾਂ,
ਨਹੀਂ, ਉਹ ਇਸ ਤਰ੍ਹਾਂ
ਹਾਂ,
ਮੈਂ ਤਾਂ ਨਹੀਂ ਖੜਾ ਹੁੰਦਾ ਗੋਡੇ ਤੇ।
ਠੀਕ ਹੈ ਨਾ, ਦੇਖੀ ਆਂਟੀ ਨੇ ਉਹ ਲਾਈ ਵੀ ਥੱਲੇ ਹਨਾ ਸੀਸਾ ਚੁੱਲ੍ਹੇ ਦਾ ਹੇਠਾਂ ਪੱਕਾ ਕਰਿਆ ਪਿਆ।
ਹਾਂ
ਨਹੀਂ ਆਹੋ, ਇਹ ਜਦ ਲਾਈ ਹੋਣੀ ਆ ਟੀ ਬਚ ਗਈ ਹੋਣੀ ਹੈ ਜੀ ਜਦ ਇਹ ਪੀਸ ਪਏ ਤੇ।
ਨਾ, ਇਹ ਤਾਂ ਪਏ ਤੇ ਪੀਸ ਪੱਟ ਪੱਟ ਕੇ ਗੇਰੇ ਬਤੇ ਨੂੰ।
ਹਾਂ, ਇੱਧਰ ਵਾਲਾ ਚੁੱਲ੍ਹਾ ਪੱਟ ਲਿਆ। ਅੱਛਾ ਜੀ, ਹਾਂ,
ਹਾਂ, ਕਮਦੀ ਨਾ ਲਾਇਆ ਹੀ ਨਹੀਂ, ਕਮਦੀ ਨਾ ਲਾਇਆ ਹੀ ਚੁੱਲ੍ਹਾ।
ਆਪਣੇ ਸਾਡੇ ਕੋਲ ਵੀ ਪਏ ਆ।
ਅੱਛਾ, ਉਹਨਾਂ ਨੇ ਲਾਇਆ ਏ।
ਮੈਂ ਚੱਲ ਮੈਂ ਹੋਰ ਲਿਆ ਕੇ ਲਾ ਲੂੰਗੀ।
ਹਾਂ ਹਾਂ ਹਾਂ,
ਚੱਲ ਹੋਰ ਲੱਖ, ਪਰ ਇੰਨੀ ਲੋੜ ਤਾਂ ਪੈਂਦੀ ਨਹੀਂ ਦੋ ਚੁੱਲ੍ਹਿਆਂ ਦੀ।
ਇਹ ਮੰਜੀ ਤਾਂ ਐਂ ਕਦੇ ਕੁੱਤਾ ਹੋ ਜਾਂਦਾ,
ਹੂੰ।
ਹੂੰ,
ਪਰਲੇ ਪਾਸੇ ਕੁੱਤਾ ਦੇ ਆਪਣਾ।
ਆਹੋ ਜਦ ਬੈਠਣਾ
ਇਹ ਦੂਆ ਹੀ ਬਣਾ ਲੈਣਾ ਤੇ ਵਿੱਚ ਨੂੰ ਜਿਹੜਾ ਦੂਏ ਪਾਸੇ ਗੈਸ ਨਿਕਲ।
ਇਹਦਾ ਧੁੰਦ ਨਿਕਲਣਾ ਇਹਦਾ।
ਹਾਂ,
ਇਹਦਾ ਪੱਕਾ ਹੈ ਨਾ।
ਅੱਛਾ, ਦੂਆ ਸੀਮੈਂਟ ਵਾਲਾ ਹੈ।
ਸੀਮੈਂਟ ਵਾਲਾ ਏ।
ਹਾਂ, ਸੀਮੈਂਟ ਵਾਲਾ ਦੂਆ ਹੈ ਪੱਕਾ ਵਾ, ਦੀਵਿਆਂ ਵਾਲਾ, ਜਿਹੜੇ ਦੀਵੇ ਹੁੰਦੇ ਨਿਕਲ ਗਮਲੇ ਹੁੰਦੇ।
ਅੱਛਾ ਅੱਛਾ ਅੱਛਾ, ਮਿੱਟੀ ਦਾ ਦੂਆ
ਹਾਂ, ਪਕਾਈ ਹੁੰਦੇ।
ਇਹ ਚਲੋ ਚੱਲੀਏ ਕੱਲ
ਜਿਹੜੇ ਘੜੇ ਹੁੰਦੇ।
ਹਾਂ,
ਨੂੰ।
ਹੂੰ
ਅੱਛਾ ਅੱਛਾ, ਉਹ ਹੈ ਇਹ।
ਇਹਨੂੰ ਕਿਹੜਾ ਪੋਚਾ ਦੇਣਾ, ਬਾਹਰ ਤੇ ਹੀ ਦੇ ਦਿਓ,
ਆ ਵੀ ਸੋਹਣਾ ਕੰਮ ਕਰਿਆ ਵਾ ਕੰਡੇਰੀ ਵਾਲਾ।
ਹਾਂ, ਇਹ ਤਾਂ ਹੈ,
ਹੂੰ,
ਵਿੱਚ ਧੋ ਦੋ ਚਾਹੇ ਪਾਣੀ
ਪਰ
ਕਿਆ ਕਹਿੰਦੀ ਤੂੰ?
ਦਾ।
ਮਿੱਟੀ ਤਾਂ ਲਾਉਣੀ ਪੈਂਦੀ ਹੈ।
ਨਹੀਂ ਨਹੀਂ, ਲੋੜ ਨਹੀਂ।
ਅਰੇ ਕਿੱਦਾਂ ਬੈਠੀ ਲੈ।
ਹਾਂ,
ਪਾਣੀ ਆਂਟੀ ਨੇ ਰੱਖਿਆ ਵਾ।
ਵਧੀਆ ਗੱਲ ਹੈ,
ਲਾਈ ਹੋਈ ਲੈ ਲਵਾਂ
ਉਹ ਇਹ ਤਾਂ ਪਸ਼ੂ ਪੰਛੀਆਂ ਵਾਸਤੇ ਆ, ਪਸ਼ੂ ਪੰਛੀਆਂ ਵਾਸਤੇ, ਪੰਛੀਆਂ ਵਾਸਤੇ ਆ।
ਲੈ, ਅੱਛਾ, ਮਿੱਟੀ ਲਾਈ ਨਹੀਂ ਮੈਂ ਅੰਦਰ ਨਹੀਂ ਲਾਉਣੀ, ਬਾਹਰ ਲਾਈ ਜਾ।
ਵਧੀਆ ਗੱਲ ਕਰਿਆ।
ਹਾਂ,
ਨਾ ਇਹਨੇ ਟੁੱਟਣਾ ਬਾਹਰ ਜਾ
ਪਸ਼ੂ ਵਾਸਤੇ ਉੱਧਰ ਹੈ।
ਪਸ਼ੂਆਂ ਵਾਸਤੇ ਭਾਈ ਇੱਧਰਲੀ ਸਾਈਡ ਆ, ਦੂਜੀ ਸਾਈਡ।
ਬੜੇ ਮਿੱਟੀ ਰੱਖ ਲਓ ਜੋ ਮਰਜ਼ੀ ਬਾਹਰ
ਬੜੇ
ਇਹ ਆਂਟੀ
ਇੱਧਰ ਆਂਟੀ ਨਾਲ ਨੇ ਰੱਖੀਆਂ ਵੀਆਂ ਦੋ ਮੈਸਾਂ, ਇੱਕ ਮੈਂਸ, ਦੋ ਕੱਟੀਆਂ, ਤਿੰਨ।
ਬਾਹਰ ਬਾਹਰ ਮੈਂ ਕਮੀ ਲਾਈ ਹੋਈ।
ਆਂਟੀ ਇੱਧਰ ਪੇਟੀਆਂ ਹਨਾ।
ਹਾਂ, ਇੱਧਰ ਬਹੁਤ ਖਲਾਰਾ ਪਿਆ ਵਾ।
ਚੱਲ ਠੀਕ ਆ, ਤਾਂ ਚੁੱਲ੍ਹੇ ਠੀਕ ਆ ਫਿਰ।
ਇੱਧਰ ਸਟੋਰ ਬਣਿਆ ਵਾ।
ਇੱਧਰ ਹੈਗਾ ਸਟੋਰ।
ਜਿਹੜਾ ਬਣਾਉਣੇ ਨਾਲ।
ਭਾਈ ਸਫਾਈਆਂ ਤਾਂ ਮੰਨਦੀ ਜਿੰਨਾ ਮਰਜ਼ੀ ਬਣਾ ਲਾ। ਮੰਡੀ
ਹਾਂ।
ਫਿਰ ਵੀ ਜਗ੍ਹਾ ਪੂਰੀ ਨਹੀਂ ਹੁੰਦੀ।
ਤੇਰਾ ਕਿੰਨਾ ਕਿੰਨਾ ਸਾਫ ਰੱਖੇ ਕਰਦੀ ਹੈ, ਦੋ ਕਮਰੇ ਹੁੰਦੇ ਨੇ ਹੁਣ ਰਾਤ ਫਿਰ ਥੋੜਾ ਘੁੰਮ ਹੁੰਦਾ ਹੈ।
ਇਹ ਆਂਟੀ ਨਾਲ ਦੀ ਘੋੜੀ ਜਮੀ ਛੋਟੀ ਆ ਨਾ, ਆ ਦੇਖੀ।
ਕਿਹੜੀ?
ਹਾਂ, ਤੁਹਾਡੀ ਬੜੀ ਆ।
ਆਹ ਦੇ ਫਿਰ ਤਿੰਨ ਡੰਡੇ ਵਾਲੀ।
ਹਾਂ, ਆਪਣੀ ਪੰਜ ਡੰਡਿਆਂ ਦੀ ਹੈ।
ਆਪਣੀ ਤਾਂ ਫੇਰ ਆਪਣੀ ਪੰਜ ਵਾਲੀ ਆ ਨਾ।
ਹੂੰ।
ਸਾਡੇ ਵੀ ਤਾਂ ਪੰਜੇ ਨੇੜੇ ਹੋਣੇ ਸਾਡੇ, ਇਹ ਤਿੰਨ ਵਾਲੀ ਹੈ ਨਾ।
ਨਹੀਂ, ਤਿੰਨ ਵਾਲੀ ਆ।
ਤਿੰਨ ਵਾਲੀ ਆ ਜੀ, ਤਿੰਨ ਵਾਲੀ ਆ।
ਇਹ ਤਿੰਨ ਵਾਲੀ ਹਾਂ
ਲਿਆਉਣੀ ਉਹ ਵੀ ਮੁੰਡੇ ਨੇ ਲਿਆ ਦੇਣੀ ਆ।
ਹਾਂ।
ਬੜੀ।
ਹੂੰ, ਹੋਰ
ਠੀਕ ਹੈ, ਛੱਤਾਂ ਛੁੱਤਾਂ ਝੜ ਜਾਂਦੀਆਂ ਇਹਨੂੰ ਹਨਾ।
ਹਾਂ,
ਮੈਂ ਤਾਂ ਚੜ੍ਹ ਨਹੀਂ ਹੁੰਦਾ ਕਿਤੇ, ਚੜਾ ਕੇ ਕਰੇ ਕਰਦੀ ਆ
ਛੱਤਾਂ ਛੁੱਤਾਂ ਝਾੜ।
ਮੇਰਾ ਵੀ ਤਾਂ ਆਹੀ ਹਾਲ
ਲੱਤਾਂ
ਹੂੰ ਹੂੰ।
ਮੇਰਾ ਤਾਂ ਆਪ ਗੋਡੇ ਲੱਗੇ ਕੱਲ ਪਾਸਾ ਤਾਂ ਗੋਡਾ ਦੁਖਦਾ ਈ।
ਲੁੱਟਾਂ ਰੋਜ਼।
ਆਂਟੀ ਤੁਹਾਡੀ ਤਾਂ ਉਮਰ ਵੀ ਹੋ ਗਈ, ਚਲੋ ਸਾਡੇ ਵਰਗਿਆਂ ਤੇ ਨਹੀਂ ਚੜ ਹੁੰਦਾ।
ਇਹ ਤੇਰੀ ਮੰਮੀ ਨਾ ਮੇਰੇ ਤੋਂ ਬਹੁਤ ਛੋਟੀ ਆ।
ਹਾਂ।
ਮੈਂ ਤਾਂ 200 ਸਾਲ
ਫੇਰ ਵੀ
ਨਹੀਂ ਚਲੋ ਫਿਰ ਵੀ
ਦੀ ਬੂੜੀ ਆ।
ਆਂਟੀ ਤੁਹਾਡੀ
ਤੁਸੀਂ
ਮੈਂ ਤਾਂ 200 ਸਾਲ ਦੀ ਬੂੜੀ ਆ।
ਲੈ।
200 ਸਾਲ ਜਿੰਦੀ।
ਹਾਂ।
ਇਹ 14 ਸਾਲ ਦੀ ਵਿਆਹ ਨੂੰ ਸੀ, 14 ਸਾਲ ਦੀ ਵਿਆਹ ਨੂੰ ਸੀ,
ਉਹਦੇ ਸਿਆਣੀ ਬੇਬੇ ਬੈਠੀ।
ਸਿਆਣੀ ਬੇਬੇ।
ਮਤਲਬ 40 ਸਾਲ ਤੇਰੇ ਵਿਆਹ ਨੂੰ ਹੋ ਗਏ ਹੋਣੇ। ਇਹਦੀ ਅਜੇ
ਹਾਂ
ਆਹ 14 ਸਾਲ ਦੀ ਸੀ, 14 ਸਾਲ ਦੀ ਉਮਰ ਸੀ ਮੇਰੀ।
ਮੜੀ 54 ਸਾਲ ਦੀ ਉਮਰ ਹੈ ਇਹਦੀ, ਮੇਰੀ ਤਾਂ ਹੁਣ 60 ਨੂੰ ਧੁੱਪਣੇ ਵਾਲੀ ਆ।
ਹਾਂ।
ਆਂਟੀ ਤੁਸੀਂ 60 ਨੂੰ।
60 ਨੂੰ।
ਹਾਂ, ਮੈਂ ਤਾਂ 19 ਸਾਲ ਦੀ ਦਾ ਵਿਆਹ ਹੀ ਹੈ।
ਆਂਟੀ ਪੈਨਸ਼ਨ ਲਵਾਓ।
ਇਹ ਮੇਰੇ ਹੈ ਪੈਨਸ਼ਨ ਲਵਾਉਂਗੀ, ਇਹਦੇ
ਪੈਨਸ਼ਨ।
ਪੈਨਸ਼ਨ ਤਾਂ ਇਹਨੂੰ ਪੈਨਸ਼ਨ ਦੀ ਟੈਨਸ਼ਨ ਪੈ ਗਈ।
ਘੁੰਮਣਾ ਨਹੀਂ ਪੈਂਦਾ, ਘੁੰਮਣਾ
ਘੁੰਮਣਾ ਨਹੀਂ ਪੈਣਾ, ਘਰੇ ਆ ਕੇ ਲਾ ਕੇ ਜਾਊਗਾ ਭਾਈ ਤੁਹਾਡੀ ਪੈਨਸ਼ਨ।
ਹੈ।
ਮੈਨੂੰ ਦੱਸ ਦੀ,
ਹਾਂ।
ਹਾਂ, ਇਹਨੇ
ਭੇਜ ਦੇ।
ਦੱਸ ਦੇ, ਘਰੇ ਲਵਾ ਦੇਣੀ ਤੁਹਾਡੀ।
ਲਵਾ ਦੇਣੀ ਆ।
ਇਹੋ ਜਿਹੇ ਕੰਮਾਂ ਨੂੰ ਸ਼ੇਰ ਆ ਜੀ ਇਹ ਦਾ ਕਾਰਡ ਕੂਡ ਵੀ।
ਸਾਰੇ ਕੰਮ ਕਰਦੇ, ਕੁੱਤਾ ਕਰੀ ਜਾ।
ਹਾਂ, ਬਿਲਕੁਲ।
ਕਰ ਦਨੇ
ਬਾਪ ਨੇ ਸਭ ਕੁਝ ਲਾ।
ਅੰਕਲ ਨੂੰ ਲੱਗੀ ਵੀ ਫਿਰ ਦੋਨਾਂ ਨੂੰ ਲਵਾ ਦਿਓ, ਆਂਟੀ ਨੂੰ ਵੀ
ਹਾਂ,
ਲਵਾ ਦੇਣੀ।
ਅੰਕਲ ਨੂੰ ਵੀ, ਦੋਹਾਂ ਨੂੰ ਲਵਾ ਦੇ। ਇਹਨਾਂ ਤਾਂ ਉਮਰ ਹੋਈ ਵੀ ਹੈ ਨਾ।
ਹੂੰ।
ਇੱਕ ਇੱਕ ਕਰੋੜ ਰੁਪਈਆ ਮਹੀਨੇ ਦਾ ਮੇਰੇ ਅਕਾਊਂਟ 'ਚ ਆਉਣਾ ਚਾਹੀਦਾ, ਤੁਹਾਡੀ ਪੈਨਸ਼ਨ ਲਵਾ ਦੇਣੀ ਮੈਂ।
ਇਹ ਸਾਰੇ ਤੂੰ ਹੀ ਲੈ ਲਈ, ਸਾਰੇ ਤੂੰ ਹੀ ਪਵਾ ਲਈ,
ਕਹਿੰਦੇ ਮਹੀਨੇ ਦਾ ਕਰੋੜ
1 ਕਰੋੜ
ਜੇ ਮਿਲੇ ਤਾਂ ਸਹੀ।
1 ਕਰੋੜ ਦਾ ਸਾਲ ਦਾ ਇਹਨਾਂ ਨੂੰ ਨਹੀਂ ਆਣਾ।
ਤਾਂ ਹੀ ਤਾਂ ਮੈਂ ਕਹਿੰਦੀ ਆ ਇੱਕ ਇੱਕ ਕਰੋੜ ਰੁਪਈਆ ਆਂਟੀ ਮੇਰੇ ਅਕਾਊਂਟ 'ਚ ਪਵਾ ਦੀ।
ਸਾਲ ਦਾ, ਸਾਰੀ ਉਮਰ ਦਾ ਨਹੀਂ ਆਉਣਾ। ਹਾਂ
ਮਹੀਨੇ ਬਾਅਦ।
ਮੇਰੇ ਕਰਮਾਂ ਵਿੱਚ ਰਾਜ ਵੀ ਬਥੇਰਾ ਤੇ ਕਮਾਈ ਵੀ ਬਥੇਰੀ ਸੀ।
ਮਹੀਨੇ ਬਾਅਦ ਆਉਣਾ ਆਂਟੀ।
ਮੇਰੇ ਅਕਾਊਂਟ ਕੋਲ ਇੱਕ ਨਹੀਂ ਬਣਾਇਆ ਮੈਂ ਅੱਜ ਤਾਈਂ।
ਹਾਂ
ਕਮਾਈ ਬਥੇਰੇ, ਪੈਸਾ ਬਥੇਰਾ ਤਾ, ਆਈ
ਉਹ ਤਾਂ ਆਂਟੀ ਬਣਾਉਣੇ ਪੈਣੇ,
ਹਾਂ।
ਚਲਾਈ ਬਹੁਤ ਵਧੀਆ ਚੱਲੀ ਆ।
ਉਹ ਤਾਂ ਤੁਹਾਨੂੰ ਖਲਾਉਣਾ ਪੈਣਾ ਫਿਰ ਜੇ ਹੁਣ ਤੁਸੀਂ ਖਲਾਣੀ ਆ ਕਾਪੀ।
ਆਂਟੀ
ਹਾਂ, ਉਹ ਤਾਂ ਖਲਾਈ ਵੀ
ਨਹੀਂ, ਉਹ ਤਾਂ ਚੱਲ।
ਉਹ ਖੋਲਣਾ
ਹਾਂ
ਮੈਂ ਅਕਾਊਂਟ ਤਾਂ
ਅਕਾਊਂਟ
ਬਸ।
ਉਹ
ਖਲਾਇਆ ਵਾ।
ਖੁਲਵਾਇਆ ਵਾ ਨਾ,
ਤਾਂ ਹੋਣਾ ਖਾਣ ਦਾ ਖੁੱਲਾ ਹੋਣਾ ਕੋਈ।
ਹਾਂ ਹਾਂ,
ਉਹਦੇ ਵਿੱਚ ਆਇਆ ਕਰੂਗੀ ਨਾ ਤੁਹਾਡੀ ਪੈਨਸ਼ਨ, ਬੁਢਾਪਾ ਪੈਨਸ਼ਨ ਹੀ ਲੱਗਣੇ ਨਾ।
ਹੋਰ
ਹਾਂ, ਬੁਢਾਪਾ ਪੈਨਸ਼ਨ। ਫਿਰ ਆਂਟੀ ਦਾ ਕੰਮ ਕਰਵਾ ਪਹਿਲਾਂ ਬਿੱਲ ਤੇ ਬਾਅਦ।
ਜਿਹੜੇ ਜਿਹੜੇ ਅਸੀਂ ਬਾਹਰ
ਹੈਂ?
ਜਿਹੜੇ ਅਸੀਂ ਬਾਹਰ ਰੰਗੇ ਜਾਂਦੇ ਆ, ਕਹਿੰਦੇ ਜਵਾਨ ਤਾਂ
ਤੇਰੀ ਮੰਮੀ ਨੂੰ ਵੀ ਲੱਗ ਸਕਦੀ ਹੈ ਨਾ,
ਮੰਮੀ ਨੂੰ ਹਲੇ ਉਮਰ ਘੱਟ ਆ।
ਫਿਰਦੀਆਂ ਤੂੰ ਬਣੀਆਂ ਵੀ ਆ।
ਉਮਰ ਘੱਟ ਆ। ਇਹ 14 ਸਾਲ ਦੀ ਸੀ ਮੇਰੇ
ਪਾਪਾ ਜੀ ਦੀ ਉਮਰ ਘੱਟ
ਦੱਸ
ਵਿਆਹ, ਇਹਦਾ ਵਿਆਹ ਤੇ ਇਹਨਾਂ ਦਾ ਵਿਆਹ ਵੀ ਇਹਨੇ 82 ਚ ਹੋਇਆ ਤੇ 81 ਚ ਬਸ।
ਆ।
ਆਂਟੀ ਨੂੰ ਪਤਾ ਹੈ।
ਅੱਛਾ ਜੀ।
ਮੇਰਾ 84 ਚ ਹੋਇਆ, ਇਹਨਾਂ ਦੇ ਵਿਆਹ ਵਿੱਚ ਸਾਲ ਪਹਿਲਾਂ।
ਆਂਟੀ 81 ਚ ਨਹੀਂ, ਇਹਨਾਂ ਦਾ ਮੰਮੀ ਦਾ ਵਿਆਹ ਕਦ ਹੋਇਆ?
83 ਚ ਮੀਤ ਹੋਈ ਹੈ, 82 ਚ ਹੋਇਆ ਹੋਊਗਾ।
82 ਚ ਹੋਇਆ।
82 ਚ।
ਕਿਹੜੇ ਮਹੀਨੇ ਚ ਹੋਇਆ ਕੁਛ ਪਤਾ?
85 ਚ।
ਇਹ ਮੈਨੂੰ ਪਤਾ, ਮੈਨੂੰ ਐਂ ਰੱਖਦੇ ਰਹੇ ਕਹਿੰਦੇ ਸਾਲ ਕੁ ਪਹਿਲਾਂ ਵੀ ਇਹ ਸਾਲ ਪਹਿਲਾਂ ਹੀ ਹੋਏ ਸਮਝ ਲੈ। ਮੇਰਾ ਵਿਆਹ ਇਹਦੇ ਵਿੱਚ ਮਾਰਚ 17 ਨੂੰ, 10 ਮਾਰਚ ਨੂੰ ਇਹਨਾਂ ਨੇ ਮੰਨ ਲਈ ਅਪ੍ਰੈਲ ਵਿੱਚ ਬਸ ਇੰਨਾ ਕੁ।
ਬਸ ਅਪ੍ਰੈਲ ਦੀ ਕਿਹੜੀ ਮਰਜ਼ੀ ਤਰੀਕ ਰੱਖ ਕੇ ਬਣਾ।
ਅਪ੍ਰੈਲ 13 ਅਪ੍ਰੈਲ ਨੂੰ ਪਾਪਾ ਜੀ ਦਾ ਜਨਮ ਦਿਨ ਆ, ਉਸੇ ਦਿਨ ਦਾ ਐਨੀਵਰਸਰੀ ਮਨਾ ਲਓ।
ਹਾਂ, ਉਸੇ ਦਿਨ ਐਨੀਵਰਸਰੀ।
ਹਾਂ, ਅਗਲੇ ਦਿਨ ਮਨਾਉਣੀ, ਬਲੌਗ ਨਹੀਂ ਮਰਦਾ।
ਹਾਂ ਹਾਂ,
ਐਤਕੀ ਸਾਡੀ ਸਲਾਹ ਬਣਦੀ ਐ ਐਨੀਵਰਸਰੀ ਮਨਾਉਣ ਦੀ ਭਾਈ ਮੰਮੀ ਰਾਂ ਦੀ।
ਹਾਂ।
ਹੈਂ?
ਸਾਡਾ 3 ਮਾਰਚ ਦਾ, 3-3 66 ਦਾ ਜਨਮ ਹੈ ਮੇਰਾ।
ਸਾਨੂੰ ਪਤਾ ਨਹੀਂ ਤਾਂ ਜੀ।
ਬਸ ਇਹ ਅਪ੍ਰੈਲ ਚ ਜਿਹੜੇ ਮਰਜ਼ੀ ਤਰੀਕ ਰੱਖ ਦੋ।
ਹਾਂ, ਅਪ੍ਰੈਲ ਮਹੀਨੇ ਦੀ ਡੇਟ ਮਿਲ ਗਈ ਹੁਣ ਵੀ ਹਾਂ ਅਪ੍ਰੈਲ ਮਹੀਨੇ 'ਚ ਵਿਆਹ ਹੋਇਆ ਤਾਂ।
ਪਰ ਦੇਖਿਆ ਜੇ ਆਪਾਂ ਵੀਡੀਓ 'ਚ ਬੋਲਿਆ ਤਾਂ ਹੀ ਆਂਟੀ ਨੇ ਪਤਾ ਕਰਿਆ ਵੀ ਤੁਹਾਡਾ ਇੰਨੇ ਮਹੀਨੇ ਇੰਨੇ ਸਾਲ ਵਿੱਚ ਤਾਂ ਇੰਨੇ
ਹਾਂ
ਨਹੀਂ, ਮੈਨੂੰ ਐਂ ਕਹਿੰਦੇ ਨੇ ਪਿਛਲੇ ਸਾਲ ਚ ਵਿਆਹ ਹੋਇਆ ਇਹਨਾਂ ਦਾ, ਮੇਰੇ ਤੋਂ ਪਹਿਲਾਂ ਹੋ ਗਿਆ ਤਾਂ।
ਮਹੀਨੇ ਪਤਾ ਹਨਾ।
ਮੀਤ ਦਾ, ਮੇਰੀ ਗੱਲ ਸੁਣ,
ਅੱਛਾ ਤਾਂ
ਹਾਂ,
ਮੀਤ ਦਾ 85 ਦਾ ਜਨਮ ਤਾਂ।
85 ਦਾ।
85 ਦਾ ਤਾਂ।
ਫਿਰ 83 ਚ ਲਾ ਲੈ, 83 ਚ ਹੋਇਆ ਹੋਊਗਾ। ਮੇਰਾ 84 ਚ ਵਿਆਹ ਤਾਂ।
ਹਾਂ, 83 ਚ ਹੋਇਆ ਬਾਊ।
ਹਾਂ,
ਉਹ ਚਲੋ ਹੁਣ ਆਪਾਂ ਨੇ ਸੰਨ ਨਹੀਂ ਦੇਖਣੇ, ਹੁਣ ਤਾਂ ਆਪਾਂ ਮਹੀਨਾ ਦੇਖਣਾ।
83 ਚ ਹੋਇਆ ਨਾ ਸਾਲ ਪਹਿਲਾਂ 83 ਚ।
ਬਸ ਬਸ।
ਨਾ 83 ਦੇਖ ਲਈ ਪੁੱਤ, ਅਪ੍ਰੈਲ ਦਾ ਜਣੀ 83 ਦੇਖਿਓ ਮਤਲਬ।
ਪਹਿਲਾਂ ਤਾਂ ਪੇਟੀਆਂ ਪਰ ਲਿਖੇ ਹੁੰਦੇ ਤੇ ਨਾ, ਪਹਿਲਾਂ ਤਾਂ ਪੇਟੀਆਂ ਪਰ ਲਿਖਦੇ
ਹਾਂ, ਨਹੀਂ ਐਂ ਤਾਂ ਮਾਸੀ ਜੀ ਨੂੰ ਵੀ ਸ਼ਾਇਦ ਯਾਦ ਹੋਣਾ, ਬੱਬਲ ਮਾਸੀ ਨੂੰ ਆ ਗੁਲਸ਼ੀ ਮਾਸੀ ਨੂੰ, ਉਹਨਾਂ ਨੂੰ ਵੀ ਯਾਦ ਹੋਊਗਾ।
ਅੱਛਾ, ਇਹ ਉਹਦਾ ਇੰਨੇ ਨਹੀਂ ਦੀਆਂ, ਉਹਨਾਂ ਨੂੰ ਕਿਆ ਪਤਾ ਤਾਂ।
ਉਹਨਾਂ ਨੇ ਕਿੱਥੇ ਛੋਟੀ ਛੋਟੀ ਤੇ ਹੈ ਤੀਆਂ।
ਅੱਛਾ, ਉਹ ਹਾਂ, ਪਰ
ਛੋਟੀਆਂ ਤੀਆਂ ਉਹ, ਹਾਂ।
ਗੋਦੀ ਮੰਗਲਾ ਹੁੰਦੇ ਨੇ ਬੱਬਲ ਨੂੰ ਤਾਂ।
ਉਹ ਹਾਂ ਭਾਈ, ਆਹੋ ਇਹ ਤਾਂ ਹੈ, ਉਹ ਤਾਂ ਮਾਸੀ ਦੇ।
ਛੋਟੀ ਛੋਟੀ ਜਿਹੀ ਸਾਡੇ ਵਿਆਹ ਨੂੰ ਨਿੱਕੀਆਂ ਨਿੱਕੀਆਂ।
ਹਾਂ
ਇਹ ਜਦ ਕਿੱਥੇ ਦੇ ਧਿਆਨ ਇੰਨੇ, ਜਦ ਤਾਂ ਆਪਣੇ ਕੰਮਾਂ 'ਚ ਲੱਗੀਆਂ ਰਹਿੰਦੀਆਂ ਸੀਗੀਆਂ।
ਹਾਂ, ਮੈਂ ਕਹਿੰਦੀ ਇੰਨੀ ਕੁ ਹੋਣੀ ਆ ਜਿੰਨੀ ਕੁ ਮਨਵੀਰ ਆ।
ਹਾਂ
ਹਾਂ ਬਸ
ਆਹੋ, ਇੰਨੀ ਇੰਨੀ ਕੁ ਤੀਆਂ।
ਹਾਂ,
ਹਾਂ, ਇੰਨੀ ਇੰਨੀ ਕੁ ਤੀਆਂ ਹਨਾ।
ਬੁੱਤਾਂ ਜਿਹੀਆਂ ਕਰੀਮਾਂ ਹੁੰਦੀਆਂ ਨੇ ਤੇ ਬੱਬਲ ਨੂੰ।
ਸਹੀ।
ਹੋਰ।
ਹਾਂ, ਚਲੋ ਫਿਰ ਚੱਲੀਏ ਹੁਣ,
ਉਹ ਜਾਣਾ ਨਹੀਂ ਤੁਹਾਨੂੰ ਹੁਣ
ਚਲੋ ਚਲੋ ਚਲੋ।
ਚਲੋ ਜੀ ਚਲੋ,
ਟਾਈਮ ਹੋ ਗਿਆ ਬਹੁਤ।
ਅਗਲੇ
ਉਰੇ ਕਿਹੜਾ ਅਸੀਂ
ਮੈਂ ਤਾਂ ਆਪ ਜਾਣਾ।
ਬਲੌਗ 'ਚ ਮਿਲਦੇ ਆ ਜੀ।
ਆਪਣੀ ਜਗ੍ਹਾ ਬੈਠੇ
Thank you, ਫੇਰ ਬਾਏ ਬਾਏ। ਸਹੇਲੀਆਂ ਸਹੇਲੀਆਂ ਇਕੱਠੀਆਂ ਹੋ ਗਈਆਂ, ਇਹਨਾਂ ਨੂੰ ਵਿਛੋੜਨਾ ਬਹੁਤ ਔਖਾ ਹੈ।
ਨਾ, ਉਰੇ ਕਿਹੜਾ ਅਸੀਂ ਆਪਣੇ ਘਰ 'ਚ ਖੜੀ ਆਏ।
ਆਹੋ ਇਹ ਤਾਂ ਹੈ ਭਲਾ।
ਹੋਰ।
ਨਹੀਂ, ਸਹੇਲੀਆਂ ਸਹੇਲੀਆਂ ਇਕੱਠੀਆਂ ਹੋ ਗਈਆਂ, ਇਹਨਾਂ ਨੂੰ ਬਹੁਤ ਔਖਾ ਹੈ ਲੈ ਕੇ ਜਾਣਾ, ਇਸ ਕਰਕੇ ਹੁਣ ਆਪਾਂ ਅਗਲੇ ਬਲੌਗ 'ਚ ਮਿਲਦੇ
ਹਾਂ।
ਨਹੀਂ ਭਾਈ, ਜਦ ਅਸੀਂ ਉਰੇ ਤੇ ਗਏ ਆ ਨਾ ਘਰ ਪੁਰਾਣੇ ਚੋਂ ਨਵੇਂ ਘਰ ਚ ਗਏ, ਆਂਟੀ ਬਹੁਤ ਰੋਈ।
ਆ। Thank you.
ਹੂੰ
ਹੁੰਦਾ ਮਨ ਹੁੰਦਾ ਵੀ ਐਵੇਂ ਸਹੇਲੀ
ਆਂਟੀ ਬਹੁਤ
ਹੋਰ
ਟੁੱਟ ਗਿਆ।
ਰੋਏ।
ਗਲੀ 'ਚ ਗਾਂ ਪੈਣ ਲੱਗ ਗਏ ਭਾਈ।
ਇਹਨੂੰ ਐ ਵੀ ਮੈਂ ਝੱਟ ਚੱਲ ਜਾਂਦੀ ਤੇ ਇਹਦੇ ਕੋਲ ਵੀ ਮੇਰਾ ਸੁੰਨਾ ਜਿਹਾ ਹੋ ਗਿਆ।
ਸਾਡੇ ਵੀ ਤਾਂ ਪੁਰਾਣੇ ਘਰ 'ਚ ਜਦ ਨਵੇਂ ਘਰ 'ਚ ਗਏ, ਸਾਡੀ ਮੂਹਰੇ ਵਾਲੀ ਪਾਪਾ ਦੀ ਤਾਈ ਬੇਬੇ ਉਹ ਵੀ ਰੋਈ, ਪਿੱਛੇ ਵਾਲੇ ਵੀ ਰੋਏ।
ਗਵਾਂਢ ਨਹੀਂ,
ਹੋਰ।
ਹੂੰ,
ਗਵਾਂਢਣ ਦਾ ਇਹ ਸਹਾਰਾ ਹੁੰਦਾ ਵੀ ਚੱਲ ਸਾਨੂੰ ਇਹਨਾਂ ਦਾ ਵੀ ਬਹੁਤ ਸਹਾਰਾ ਸਾਹਮਣੇ ਆ ਜਾਂਦਾ।
ਹਾਂ।
ਹਾਂਜੀ,
ਜੇ ਸੇਰ ਜੀ ਪਾਣੀ ਦੇ ਘਰ ਕਿਸੇ ਦਾ ਨਹੀਂ ਬੰਨਿਆ ਵਾ
ਹੋਰ।
ਬਿਲਕੁਲ।
ਨਾ ਅਸੀਂ ਕਦੇ ਘਮਾਨ ਮੈਂ ਕਿਹਾ ਵੀ ਸਾਡੀ ਮੁੱਕੀ ਨਹੀਂ ਕਦੇ।
ਕਿਉਂਕਿ ਸਾਡੇ ਘਰੇ ਦੋ ਆਰੇ ਜੱਟਾਂ ਦੇ ਜੀ ਬਸ, ਹੋਰ ਘਰੇ
ਹੂੰ
ਹਾਂ, ਇਹਨਾਂ
ਨਹੀਂ,
ਨਹੀਂ ਤੇ।
ਨੇ ਮੇਰੇ
ਜਾਂ ਤਾਂ ਜਿਹਦੇ ਮਰਜ਼ੀ
ਹੂੰ,
ਕੋਲ ਜਾਣਾ, ਮੈਂ ਇਹਨਾਂ ਕੋਲ ਆ ਚੀਜ਼ ਬਸ ਨੂੰ।
ਆਓ, ਲੈ ਤਾਂ ਮੈਂ ਜਿਹਦੇ ਮਰਜ਼ੀ ਆਉਂਦੀ ਤੇ ਕੋਈ ਮਨਾ ਤਾਂ ਨਹੀਂ ਕਰਦਾ,
ਹਾਂ।
ਬਿਲਕੁਲ।
ਪਰ ਜਿਹੜਾ ਪਿੱਛੋਂ ਗੱਲਾਂ ਬਣਾਵੇ ਉਹ ਤਾਂ ਸਾਨੂੰ ਚੰਗਾ ਨੀ ਲੱਗਦਾ। ਇਹਨਾਂ
ਹਾਂ
ਹੂੰ ਹੂੰ,
ਨੇ ਕਦੇ ਨਹੀਂ ਬਣਾਈਆਂ ਸਾਹਮਣੇ ਵਾਲੇ, ਕਦੇ ਵੀ ਨਾ ਇਹਨਾਂ ਨੇ ਬਣਾਈਆਂ ਭਾਈ।
ਹੋਰ ਕਿਆ।
ਜੇ ਹੈਗੀ ਤਾਂ ਮਹਾਰਾਜ ਨੇ ਭੇਜੀ ਆ।
ਬਸ
ਹੋਰ।
ਬਿਲਕੁਲ ਬਿਲਕੁਲ, ਹਾਂਜੀ ਹਾਂ।
ਮਾਰ ਮੈਂ ਹੁਣ ਵੀ ਕਹਿੰਦੇ ਮਹਾਰਾਜ ਹੰਕਾਰ ਨਾ ਕਰਾਈ।
ਹਾਂਜੀ ਹਾਂ।
ਹੋਰ ਹੋਰ ਵੀ ਇੱਕ ਦੂਜੇ ਦਾ।
ਠੀਕ ਹੈ ਜੀ, ਫਿਰ ਬਾਏ ਬਾਏ।
ਓਕੇ ਜੀ।